ਜਿਹੜੇ ਪਹਿਲਾਂ Deep Sidhu ਦੇ ਖਿਲਾਫ ਜਿਹੜੇ ਇੱਕ ਮਾਹੌਲ ਬਣਾਇਆ, ਇੱਕ ਨੈਰੇਟਿਵ ਜਿਹੜਾ ਸਿਰਜਿਆ ਗਿਆ, Deep Sidhu ਨੂੰ ਗੱਲਾਂ ਕਹੀਆਂ ਗਈਆਂ ਕਿ ਏਜੰਸੀਆਂ ਦਾ ਪਲਾਂਟ ਕੀਤਾ ਹੋਇਆ ਬੰਦਾ ਹੈਗਾ, ਹੁਣ ਉਹੀ ਬੰਦੇ ਆ ਜਿਹੜੀ ਸਟੇਜ ਦੇ ਉੱਪਰ ਬੈਠੇ ਸੀਗੇ, ਉਹਨਾਂ ਨਾਲ ਫਿਰ ਕਿਵੇਂ ਤਾਲਮੇਲ ਬਣਾ ਕੇ ਚੱਲੋਗੇ?
ਕਿ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਗੱਲ ਤੁਰਨੀ ਚਾਹੀਦੀ। ਜਦੋਂ ਦੋ ਬੰਦਿਆਂ ਦਾ ਆਪਸ ਵਿੱਚ ਕੋਈ ਮਾੜੀ ਮੋਟ ਗੱਲਬਾਤ ਹੋਈ ਹੈ ਤਾਂ ਉਹ ਸੁਲ੍ਹਾ ਹੋ ਗਈ। ਦੇਖੋ, ਗੱਲ ਇਸ ਤਰ੍ਹਾਂ ਹੈ, ਇੱਕ ਪਾਰਟੀ ਦੀ ਸੋਚ ਹੁੰਦੀ। ਜੇ ਪਾਰਟੀ 'ਚ ਕੋਈ 20,000 ਜਾਂ ਲੱਖ ਜਾਂ 50,000 ਬੰਦਾ ਹੈ, ਕੀ ਸੋਚਦੇ ਹੋ? ਸਾਰੇ ਬੰਦਿਆਂ ਦੀ ਸੋਚ ਇੱਕੋ ਜਿਹੀ ਹੁੰਦੀ ਹੈ? ਜੇ ਅਸੀਂ ਕਾਂਗਰਸ ਵੱਲ ਆ ਜਾਈਏ ਤਾਂ ਗਿਆਨੀ ਜੈਲ ਸਿੰਘ ਤੇ ਸਰਦਾਰ ਦਰਬਾਰਾ ਸਿੰਘ ਦੀ ਮੈਨੂੰ ਲੱਗਦਾ ਸਨ 55-60 ਤੋਂ ਹੀ ਨਹੀਂ ਬਣਦੀ ਸੀ ਇਹਨਾਂ ਦੀ।
ਉਹਨਾਂ ਦੀ ਆਪਸ ਵਿੱਚ ਮਤਭੇਦ ਰਹਿਣਗੇ ਤਾਂ ਫਿਰ ਵਿਚਾਰਧਾਰਾ ਤੇ ਕਿਵੇਂ ਕੰਮ ਹੋਊਗਾ? ਲੱਗਦਾ ਨਹੀਂ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਆਗੂ ਹੈਗੇ ਉਹਨਾਂ ਦੇ ਵਿੱਚ ਹੀ ਫੁੱਟ ਪੈਣੀ ਸ਼ੁਰੂ ਹੋ ਜੂ?
ਉਹ ਜਿਉਂਦੇ ਜੀ ਕਈ ਵਾਰ ਕਈ ਕੁਝ ਹੋ ਜਾਂਦਾ ਜੀ। ਆ ਕਚਹਿਰੀਆਂ 'ਚ ਦੋ ਭਰਾ ਲੜਦੇ ਨੇ, ਕਿਰਪਾਨਾਂ ਨਾਲ ਵੱਢੇ ਜਾਂਦੇ ਨੇ, ਜੇਲ੍ਹਾਂ ਚਲੇ ਜਾਂਦੇ ਨੇ, ਆਖਰ ਆ ਕੇ ਫਿਰ ਇਕੱਠੇ ਹੋ ਜਾਂਦੇ ਨੇ।
ਤੁਹਾਨੂੰ ਇਹ ਕਿਉਂ ਲੱਗਦਾ ਕਿ ਸ਼ੜਯੰਤਰ ਬਣਾਇਆ ਜਾ ਰਿਹਾ?
ਤੇ ਮੈਨੂੰ ਤਾਂ ਲੱਗ ਰਿਹਾ ਕਿ ਪਾਰਟੀ ਦੇ ਪ੍ਰਤੀ ਕੋਈ ਵਿਚਾਰਧਾਰਾ ਕਿਸੇ ਦੀ ਗਲਤ ਹੈ।
ਜੋ ਬੰਦੇ ਹੁਣ ਪਾਰਟੀ ਦੇ ਵਿੱਚ ਸ਼ਾਮਲ ਕੀਤੇ ਹੈਗੇ ਆ, ਉਹਨਾਂ ਨੂੰ ਲੈ ਕੇ ਉਹਨਾਂ ਨੇ ਵੀ ਸ਼ੰਕੇ ਖੜੇ ਕੀਤੇ ਆ।
ਨਹੀਂ, ਨਾ ਤਾਂ ਲਾਓਗੇ ਨਾ ਤੁਸੀਂ ਕਿਹਨਾਂ ਦੀ ਗੱਲ ਕਰਦੇ, ਪਾਰਟੀ ਤੇ ਡੇਲੀ
Lakha Sidana ਦੀ ਗੱਲ ਕਰ ਰਹੇ ਹਾਂ। ਤੁਸੀਂ Mandeep Sidhu ਨਾਲ ਗੱਲਬਾਤ ਕੀਤੀ ਸੀ ਜੋ ਤੁਹਾਡੇ ਮਨ ਮੁਤਾਬਕ ਹਜੇ ਵੀ ਹੈਗੇ ਆ?
ਨਹੀਂ, ਨਿੱਕੀਆਂ ਮੋਟੀਆਂ ਗੱਲਾਂ ਨੇ, ਸਾਰੇ ਦਿਨ 'ਚ ਇੱਕ ਫੰਕਸ਼ਨ ਕਰ ਲਓ, ਚਾਰ ਬੰਦੇ ਉਹ 'ਚ ਨਾਰਾਜ਼ ਹੋ ਜਾਂਦੇ ਨੇ, ਉਹ ਫਿਰ ਇਕੱਠੇ ਹੋ ਜਾਂਦੇ ਨੇ। ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ ਨਾ, ਕੋਈ ਗਿੱਟੇ ਸ਼ੰਭੂ ਬਾਰਡਰ ਤੇ ਕਟਾਈ ਜਾਂਦਾ, ਕੋਈ ਚੰਡੀਗੜ੍ਹ ਤੇ ਗਿੱਟੇ ਕਟਾਈ ਜਾਂਦਾ।
ਹੂੰ
ਜਦ ਤੱਕ ਤੁਹਾਡੇ ਬੰਦੇ ਵਿਧਾਨ ਸਭਾ 'ਚ ਨਹੀਂ ਜਾਂਦੇ, ਪਾਰਲੀਮੈਂਟ 'ਚ ਨਹੀਂ ਜਾਂਦੇ, ਤਦ ਤੱਕ ਤੁਹਾਡੀ ਸੁਣਵਾਈ ਕਿਵੇਂ ਹੋਵੇਗੀ?
ਹੂੰ
ਦੇਖੋ, ਚਲੋ ਮੰਨਿਆ ਤੇ ਲੋਕ ਫਿਰ ਜਾਂਦੇ ਨੇ, ਲੋਕ ਆਪਦੇ ਕਿਰਦਾਰ ਤੋਂ ਗਿਰ ਜਾਂਦੇ ਨੇ, ਪਰ ਹਮੇਸ਼ਾ ਤਾਂ ਨਹੀਂ ਇੱਕੋ ਜਿਹੇ ਬੰਦੇ ਹੁੰਦੇ ਨੇ, ਕੱਲ ਨੂੰ ਚੰਗੇ ਵੀ ਆ ਸਕਦੇ ਨੇ।
ਹੂੰ ਹੂੰ ਹੋਰਾਂ ਨੂੰ ਘੇਰਦੇ ਹੋ, ਚਾਹੇ ਉਹ ਅਕਾਲੀ ਦਲ ਦੀ ਗੱਲ ਹੋਵੇ, ਚਾਹੇ ਕਾਂਗਰਸ ਪਾਰਟੀ ਦੀ ਗੱਲ ਹੋਵੇ, ਪੰਜਾਬ ਦੇ ਮੁੱਦਿਆਂ ਤੇ ਘੇਰਦੇ ਹੋ। ਚਲੋ ਇਹ ਤਾਂ ਨਹੀਂ ਕਿ ਤੁਹਾਨੂੰ ਪੰਜਾਬ ਦੇ ਲੋਕ ਘੇਰਨਗੇ ਪੰਜਾਬ ਦੇ ਮੁੱਦਿਆਂ ਦੇ ਉੱਪਰ।
ਨਹੀਂ, ਜੇ ਘੇਰਨਗੇ ਤੇ ਫਿਰ ਜਵਾਬ ਦੇਣਾ ਉਸ ਤਰ੍ਹਾਂ ਹੀ ਪਊਗਾ।
117 ਦੀ ਗੱਲ ਤਾਂ ਬੀਜੇਪੀ ਵੀ ਕਰ ਰਹੀ ਹੈ, 117 ਤੇ ਅਸੀਂ ਲੜਾਂਗੇ ਇਕੱਲੇ।
ਤੇ ਲੜੀ ਜਾਣ ਜੀ। ਭਾਜਪਾ ਦਾ ਗਰਾਊਂਡ ਕੀ ਹੈ ਪੰਜਾਬ ਦੇ ਅੰਦਰ? ਕੱਲ ਭਾਜਪਾ ਛੱਡ ਕੇ ਸਾਡੀ ਪਾਰਟੀ 'ਚ ਲੋਕ ਸ਼ਾਮਲ ਹੋ ਰਹੇ ਨੇ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਪਿਛਲੇ ਦਿਨਾਂ ਦੇ ਦੌਰਾਨ ਕਾਨਫਰੰਸ ਹੋਈ 40 ਮੁਕਤਾਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਅਕਾਲੀ ਦਲ ਵਾਰਸ ਪੰਜਾਬ ਦੀ, ਉਹਨੂੰ ਲੈ ਕੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਦੇ ਵਿੱਚ ਸਵਾਲ ਖੜੇ ਹੋਏ। ਜੋ ਮਨਦੀਪ ਸਿੰਘ ਸਿੱਧੂ ਨੇ ਅੰਤਲੇ ਸ਼ਬਦਾਂ ਦੇ ਵਿੱਚ ਜੋ ਗੱਲਾਂ ਬੋਲੀਆਂ, ਜੋ ਗੱਲਾਂ ਅਕਾਲੀ ਦਲ ਵਾਰਸ ਪੰਜਾਬ ਦੀ ਸਟੇਜ ਤੋਂ ਬੋਲੀਆਂ ਗਈਆਂ, ਉਹਨੂੰ ਲੈ ਕੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਦੇ ਸਵਾਲ ਆ ਜਿਹੜੇ ਉਹ ਖੜੇ ਹੋਏ ਆ। ਚਾਹੇ ਉਹ ਗੁਲਪਨਾਗ ਦੀ ਗੱਲ ਹੋਵੇ, ਉਹਨਾਂ ਨੇ ਵੀ ਬਹੁਤ ਸਾਰੀਆਂ ਗੱਲਾਂ ਤੋਂ ਜਿਹੜੇ ਪਰਦੇ ਚੱਕੇ ਹੈਗੇ ਕਿ ਜਦੋਂ ਦੀਪ ਸਿੱਧੂ ਦੇ ਇੱਕ ਨੈਰੇਟਿਵ ਸਿਰਜਿਆ ਗਿਆ ਸੀ ਦੀਪ ਸਿੱਧੂ ਦੇ ਖਿਲਾਫ, ਜੋ ਕਿ ਸਮਾਂ 2021 ਤੋਂ ਲੈ ਕੇ 21 ਤੋਂ 22 ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈਗੀ ਆ, ਉਹ ਸਮੇਂ ਦੀ ਫਿਰ ਵੱਡਾ ਇਕੱਠ ਆ ਜਿਹੜਾ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਹੁੰਦਾ, ਉਹ ਕਿਵੇਂ ਸਾਰਾ ਹੋ ਗਿਆ, ਕਿਵੇਂ ਉਹ ਸਾਰਾ ਨੈਰੇਟਿਵ ਸਿਰਜਿਆ ਗਿਆ ਤੇ ਹੁਣ ਉਹ ਸਾਰਾ ਸਿਸਟਮ ਕਿੱਥੇ ਜੇ ਖੜਾ, ਸਾਡੇ ਨਾਲ ਮੌਜੂਦ ਨੇ ਹਰਪਾਲ ਸਿੰਘ ਖਾਰਾ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਖਾਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਠੀਕ ਠਾਕ ਹੋ?
ਬੜੀਆ, ਮਹਾਰਾਜ ਦੀ ਕਿਰਪਾ ਜੀ।
ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਸਾਰਾ ਕੁਝ ਕਹਿੰਦੇ ਠੀਕ ਠਾਕ ਨਹੀਂ ਚੱਲ ਰਿਹਾ।
ਨਹੀਂ ਜੀ, ਬਿਲਕੁਲ ਠੀਕ ਚੱਲ ਰਿਹਾ ਜੀ। ਪਾਰਟੀ ਦੀ ਜਿਹੜੀ ਸੋਚ ਹੈ, ਪਾਰਟੀ ਦੀ ਸੋਚ ਦੇ ਮੁਤਾਬਕ ਲੋਕ ਇਕੱਠੇ ਹੋ ਰਹੇ ਨੇ, ਲੋਕ ਨਾਲ ਲਗਾਤਾਰ ਹੀ ਜੁੜ ਰਹੇ ਨੇ। ਬਹੁਤ ਵਧੀਆ ਪਾਰਟੀ ਚੱਲ ਰਹੀ ਹੈ ਜੀ, ਬਹੁਤ ਠੀਕ।
ਪਿਛਲੇ ਦਿਨਾਂ ਦੇ ਵਿੱਚ ਮਨਦੀਪ ਸਿੰਘ ਸਿੱਧੂ ਆ ਜਿਹੜੇ ਉਹ ਸਟੇਜ ਦੇ ਉੱਪਰੋਂ ਬੋਲੇ ਕਿ ਜਿਹੜੇ ਪਹਿਲਾਂ ਦੀਪ ਸਿੱਧੂ ਦੇ ਖਿਲਾਫ ਜਿਹੜੇ ਇੱਕ ਮਾਹੌਲ ਬਣਾਇਆ, ਇੱਕ ਨੈਰੇਟਿਵ ਜਿਹੜਾ ਸਿਰਜਿਆ ਗਿਆ, ਦੀਪ ਸਿੱਧੂ ਨੂੰ ਗੱਲਾਂ ਕਹੀਆਂ ਗਈਆਂ ਕਿ ਏਜੰਸੀਆਂ ਦਾ ਪਲਾਂਟ ਕੀਤਾ ਹੋਇਆ ਬੰਦਾ ਹੈਗਾ। ਹੁਣ ਉਹੀ ਬੰਦੇ ਆ ਜਿਹੜੀ ਸਟੇਜ ਦੇ ਉੱਪਰ ਬੈਠੇ ਸੀਗੇ, ਉਹਨਾਂ ਨਾਲ ਫਿਰ ਕਿਵੇਂ ਤਾਲਮੇਲ ਬਣਾ ਕੇ ਚੱਲੋਗੇ?
ਨਹੀਂ, ਜਿਹੜਾ ਮੈਨੂੰ ਪਤਾ ਲੱਗਿਆ, ਦੀਪ ਸਿੱਧੂ ਤੇ ਲੱਖੇ ਸਿਧਾਣੇ ਦੀ ਜਦੋਂ ਆਪਸ ਵਿੱਚ ਕੋਈ ਮਾੜਾ ਜਿਹਾ ਡਿਸਪਿਊਟ ਸੀ, ਇਹਨਾਂ ਦਾ ਕੰਪਰੋਮਾਈਜ਼ ਹੋ ਚੁੱਕਾ ਹੈ, ਜਿਹੜਾ ਮੈਨੂੰ ਪਤਾ ਹੈ।
ਹੂੰ ਜੀ ਹੂੰ
ਤਾਂ ਉਸ ਦੇ ਵਿੱਚ ਇੱਕ ਚੈਨਲ ਦੇ ਉੱਪਰ ਦੋਵਾਂ ਨੇ ਇਕੱਠੇ ਹੋ ਕੇ ਗੱਲ ਵੀ ਕਹੀ ਹੈ ਕਿ ਭਰਾ ਭਰਾ ਦੇ ਵਿੱਚ 100 ਪ੍ਰੋਬਲਮ ਹੁੰਦੀ, ਸਾਡੀਆਂ ਜਿਹੜੀਆਂ ਇੱਕ ਦੂਜੇ ਪ੍ਰਤੀ ਸ਼ੰਕੇ ਸੀ ਉਹ ਦੂਰ ਹੋ ਚੁੱਕੇ ਨੇ।
ਹੂੰ ਹੂੰ
ਤਾਂ ਜੇ ਦੋ ਬੰਦੇ ਕਰੈਕਟਰਾਂ ਦਾ ਇੱਕ ਜਵਾਬ ਆ ਚੁੱਕਾ ਹੈ, ਤਾਂ ਮੈਨੂੰ ਲੱਗਦਾ ਨਹੀਂ ਕਿ ਆਪਾਂ ਨੂੰ ਦੁਬਾਰਾ ਅੱਗੇ ਗੱਲ ਤੋਰਨੀ ਚਾਹੀਦੀ ਇਸ ਦੇ ਵਿੱਚ।
ਹੂੰ ਨਹੀਂ, ਅਸੀਂ ਨਹੀਂ ਤੋਰੀ, ਮਨਦੀਪ ਸਿੰਘ ਸਿੱਧੂ ਬੋਲੇ ਆ।
ਨਹੀਂ, ਮੈਂ ਉਸੇ ਗੱਲ, ਉਹ ਤੁਹਾਨੂੰ ਨਹੀਂ ਮੈਂ ਕਹਿ ਰਿਹਾ, ਉਸੇ ਗੱਲ ਤੇ ਮੈਂ ਕਹਿ ਰਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਗੱਲ ਤੁਰਨੀ ਚਾਹੀਦੀ।
ਹੂੰ ਹੂੰ
ਜਦੋਂ ਦੋ ਬੰਦਿਆਂ ਦਾ ਆਪਸ ਵਿੱਚ ਕੋਈ ਮਾੜੀ ਮੋਟ ਗੱਲਬਾਤ ਹੋਈ ਹੈ ਤਾਂ ਉਹ ਸੁਲ੍ਹਾ ਹੋ ਗਈ, ਉਹਨਾਂ ਦੀ ਇੰਟਰਵਿਊ ਆ ਗਈ, ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਇਹਨੂੰ ਗੱਲ ਨੂੰ ਦੁਬਾਰਾ ਕੋਈ ਚੁੱਕਣ ਦੀ ਲੋੜ ਹੋਵੇ ਇਸ ਗੱਲ।
ਪਰ ਜਿਵੇਂ ਮਨਦੀਪ ਸਿੰਘ ਸਿੱਧੂ ਬੋਲੇ ਹੈਗਾ ਸਟੇਜ ਦੇ ਉੱਪਰ, ਲੱਗਦਾ ਕਿ ਉਹ ਸ਼ੰਕੇ ਦੂਰ ਹੋ ਗਏ ਆ ਉਹਨਾਂ ਦੇ। ਉਹਨਾਂ ਨੇ ਵੱਡੀਆਂ ਗੱਲਾਂ ਕਹੀਆਂ ਨੇ ਲੋਕਾਂ ਨੂੰ, ਸੰਗਤ ਦੇ ਸਾਹਮਣੇ ਹੋ ਕੇ ਗੱਲਾਂ ਕਹੀਆਂ ਨੇ ਕਿ ਜਿਹੜੇ ਲੋਕ ਦੀਪ ਸਿੱਧੂ ਦੇ ਖਿਲਾਫ ਬੋਲਦੇ ਰਹੇ ਆ, ਉਹਨਾਂ ਨਾਲ ਚੱਲਣਾ ਜਾਂ ਨਹੀਂ ਚੱਲਣਾ ਇਹ ਸੰਗਤ ਦਾ ਫੈਸਲਾ ਹੱਥਾਂ ਦੇ ਵਿੱਚ ਹੈਗਾ।
ਦੇਖੋ, ਗੱਲ ਇਸ ਤਰ੍ਹਾਂ ਹੈ, ਇੱਕ ਪਾਰਟੀ ਦੀ ਸੋਚ ਹੁੰਦੀ ਹੈ।
ਹੂੰ
ਜੇ ਪਾਰਟੀ 'ਚ ਕੋਈ 20,000 ਜਾਂ ਲੱਖ ਜਾਂ 50,000 ਬੰਦਾ ਹੈ, ਕੀ ਸੋਚਦੇ ਹੋ?
ਹੂੰ
ਸਾਰੇ ਬੰਦਿਆਂ ਦੀ ਸੋਚ ਇੱਕੋ ਜਿਹੀ ਹੁੰਦੀ ਹੈ।
ਹੂੰ
ਗੱਲ ਕੀ, ਉਹ ਪਾਰਟੀ ਦੀ ਵਿਚਾਰਧਾਰਾ ਨੂੰ ਮੰਨਣ ਨੂੰ ਤਿਆਰ ਨੇ।
ਹੂੰ
ਹੁਣ ਆਪਾਂ ਨੂੰ ਹਰ ਬੰਦੇ ਦੀ ਜੇ ਕਹੀਏ ਕਿ ਆਪਾਂ ਗੱਡੀ 'ਚ ਇੱਕ ਬਿਠਾ ਕੇ ਜਾ ਰਹੇ ਹਾਂ ਤੇ ਪੰਜ ਬੰਦਿਆਂ 'ਚ ਇੱਕ ਦੂਜੇ ਨਾਲ ਨਹੀਂ ਬਣਦੀ।
ਹੂੰ ਹੂੰ
ਪਰ ਗੱਲ ਕੀ ਹੈ, ਕੀ ਉਹ ਪਾਰਟੀ ਦੀ ਵਿਚਾਰਧਾਰਾ ਅਡਾਪਟ ਕਰਦੇ ਨੇ?
ਹੂੰ
ਜੇ ਉਹ ਪਾਰਟੀ ਦੀ ਵਿਚਾਰਧਾਰਾ ਅਡਾਪਟ ਕਰਦੇ ਨੇ ਤਾਂ ਫਿਰ ਠੀਕ ਹੈ।
ਹੂੰ
ਹੁਣ ਫੋਰ ਐਗਜ਼ਾਮਪਲ ਜੇ ਅਸੀਂ ਕਾਂਗਰਸ ਵੱਲ ਆ ਜਾਈਏ ਤੇ ਗਿਆਨੀ ਜੈਲ ਸਿੰਘ ਤੇ ਸਰਦਾਰ ਦਰਬਾਰਾ ਸਿੰਘ ਦੀ ਮੈਨੂੰ ਲੱਗਦਾ ਸਨ 55-60 ਤੋਂ ਹੀ ਨਹੀਂ ਬਣਦੀ ਸੀ ਇਹਨਾਂ ਦੀ।
ਜੀ
1955-60 ਤੋਂ ਉਹਨਾਂ ਦੀ ਆਪਸ ਵਿੱਚ ਨਹੀਂ ਸੀ ਬਣਦੀ, ਪਰ ਪਾਰਟੀ ਇੱਕ ਦੇ ਵਿੱਚ ਸੀ, ਪਾਰਟੀ ਉਹਨਾਂ ਦੀ ਅਲੱਗ ਨਹੀਂ ਹੋਈ, ਉਹ ਆਪਸ ਵਿੱਚ ਇੱਕ ਦੂਜੇ ਦੇ ਉਲਟ ਸੀ।
ਜੀ ਹੂੰ ਹੂੰ ਪਰ ਪਾਟੋ ਧਾਰ ਬਣੀ ਹੋਈ ਸੀ ਪਾਰਟੀ ਦੇ ਵਿੱਚ ਕਾਂਗਰਸ 'ਚ, ਅੱਜ ਵੀ ਬਣੀ ਹੋਈ ਹੈ।
ਨਹੀਂ, ਪਰ ਮੇਰੇ ਕਹਿਣ ਦਾ ਮਤਲਬ ਪਾਰਟੀ ਨੂੰ ਜਿਹੜੀ ਪਾਰਟੀ ਦੀ ਸੋਚ ਸੀ ਉਹ ਦੋਨੋਂ ਬੰਦੇ ਅਡਾਪਟ ਕਰਦੇ ਸੀ।
ਹੂੰ
ਇਹੀ ਹਾਲਾਤ ਅਕਾਲੀਆਂ ਚ ਆਇਆ ਉਸ ਤੋਂ ਬਾਅਦ, ਚਾਹੇ ਸਰਦਾਰ ਸਰਜੀਤ ਸਿੰਘ ਬਰਨਾਲਾ ਨੇ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਚਾਹੇ ਬਾਦਲ ਹਰੀ, ਤਾਂ ਇਹਨਾਂ ਦਾ ਅਲੱਗ-ਅਲੱਗ ਵਿਚਾਰਧਾਰਾ ਸੀ, ਤਾਂ ਕਾਫੀ ਸਮਾਂ ਇਹਨਾਂ ਨੇ ਰਾਜ ਵੀ ਕੀਤਾ ਤੇ ਇਕੱਠੇ ਵੀ ਚੱਲਦੇ ਆਏ।
ਹੂੰ ਹੂੰ
ਸੋ ਪਾਰਟੀ ਦੀ ਵਿਚਾਰਧਾਰਾ ਅਡਾਪਟ ਕਰਨੀ ਹੈ, ਕੱਲੇ ਕੱਲੇ ਬੰਦੇ ਦੀ ਵਿਚਾਰਧਾਰਾ ਦੀ ਤਾਂ ਪ੍ਰੋਬਲਮ ਆਵੇਗੀ ਨਾ ਜੀ। ਜੇ ਅਗਲਿਆਂ ਨੇ ਸੌਰੀ ਫੀਲ ਕਰ ਲਿਆ, ਦੋਨੋਂ ਇਕੱਠੇ ਹੋ ਗਏ, ਆਪਾਂ ਉਹ ਗੱਲ ਨੂੰ ਖਿੱਚੀ ਚੱਲੀਏ, ਨਹੀਂ ਜੀ ਨਹੀਂ, ਅਜੇ ਵੀ ਨਹੀਂ ਹੋਇਆ, ਅਜੇ ਵੀ ਨਹੀਂ ਹੋਇਆ। ਜਦੋਂ ਦੋਨੋਂ ਇੱਕ ਦੂਜੇ ਜਿਹੜੇ ਲੜੇ ਸੀ ਉਹ ਇਕੱਠੇ ਹੋ ਕੇ ਬੈਠ ਗਏ ਇੱਕ ਚੈਨਲ ਦੇ ਉੱਪਰ, ਤਾਂ ਮੈਨੂੰ ਨਹੀਂ ਲੱਗਦਾ ਦੁਬਾਰਾ ਇਹ ਗੱਲ ਸ਼ੁਰੂ ਹੋਣੀ ਚਾਹੀਦੀ ਹੈ। ਇਸ ਦਾ ਮਤਲਬ ਕੋਈ ਮਤਭੇਦ ਨਹੀਂ ਆਪਸ ਵਿੱਚ ਕਿਸੇ ਦਾ।
ਤੁਸੀਂ ਵਿਚਾਰਧਾਰਾ ਦੀ, ਪਾਰਟੀ ਦੀ ਵਿਚਾਰਧਾਰਾ ਦੀ ਗੱਲ ਕੀਤੀ ਹੈ, ਜੇਕਰ ਜਿਹੜੇ ਪਾਰਟੀ ਦੇ ਵਿੱਚ ਬੰਦੇ ਹੋਣਗੇ, ਜਿਹੜੇ ਨੁਮਾਇੰਦੇ ਹੋਣਗੇ ਪਾਰਟੀ ਦੇ, ਕਾਰਕੁਨ ਹੋਣਗੇ, ਉਹਨਾਂ ਦੀ ਆਪਸ ਵਿੱਚ ਮਤਭੇਦ ਰਹਿਣਗੇ ਤਾਂ ਫਿਰ ਵਿਚਾਰਧਾਰਾ ਤੇ ਕਿਵੇਂ ਕੰਮ ਹੋਊਗਾ? ਲੱਗਦਾ ਨਹੀਂ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਆਗੂ ਹੈਗੇ ਉਹਨਾਂ ਦੇ ਵਿੱਚ ਹੀ ਫੁੱਟ ਪੈਣੀ ਸ਼ੁਰੂ ਹੋ ਜੂ?
ਨਹੀਂ, ਐਸੀ ਕੋਈ ਗੱਲ ਨਹੀਂ ਹੋਣੀ। ਮੈਂ ਤੁਹਾਨੂੰ ਜਿਹੜੀ ਹੁਣ ਪਿੱਛੇ ਜੇ ਗੱਲ ਕਹਿ ਕੇ ਹਟਿਆ, ਜਦੋਂ Deep Sidhu ਨੂੰ ਕੋਈ ਇਤਰਾਜ਼ ਨਹੀਂ ਸੀ ਇਸ ਬੰਦੇ ਤੇ, ਅੱਗੇ ਵਾਰਸਾਂ ਦਾ ਇਤਰਾਜ਼ ਤਾਂ ਬਣਦਾ ਹੀ ਨਹੀਂ ਨਾ ਜੀ। ਕਿਉਂਕਿ ਮੈਨੂੰ ਲੱਗਦਾ ਮੱਕੜ ਦੀ, ਸ਼ਾਇਦ ਮਿਸਟਰ ਮੱਕੜ ਦੇ ਚੈਨਲ ਤੇ, ਸ਼ਾਇਦ ਮੈਂ ਵੀ ਗਲਤ ਨਾ ਕਹਿੰਦਾ ਹੋਵਾਂ, ਮੱਕੜ ਦੇ ਚੈਨਲ ਦੇ ਉੱਪਰ ਹੀ ਦੋਨਾਂ ਦੀ ਸ਼ਾਇਦ ਗੱਲਬਾਤ ਹੋਈ ਸੀ। ਜੇ ਉਹਨਾਂ ਦੋਨਾਂ ਨੂੰ ਕੋਈ ਰੋਸਾ ਨਹੀਂ ਤੇ ਫਿਰ ਮੈਨੂੰ ਕਾਹਦਾ ਰੋਸਾ ਹੈ?
ਜੀ।
ਠੀਕ ਹੈ ਨਾ? ਜਦੋਂ ਦੋਨੋਂ ਬੰਦੇ ਇਕੱਠੇ ਬੈਠ ਗਏ, ਉਹ ਜਿਉਂਦੇ ਜੀ ਕਈ ਵਾਰ ਕਈ ਕੁਝ ਹੋ ਜਾਂਦਾ ਜੀ। ਆ ਕਚਹਿਰੀਆਂ 'ਚ ਦੋ ਭਰਾ ਲੜਦੇ ਨੇ, ਕਿਰਪਾਨਾਂ ਨਾਲ ਵੱਢੇ ਜਾਂਦੇ ਨੇ, ਲੜ ਪੈਂਦੇ ਨੇ, ਜੇਲ੍ਹਾਂ ਚਲੇ ਜਾਂਦੇ ਨੇ, ਆਖਰ ਆ ਕੇ ਫਿਰ ਇਕੱਠੇ ਹੋ ਜਾਂਦੇ ਨੇ। ਕੀ ਕਹੀਏ ਕਿ ਜੇ ਦੋ ਬੰਦੇ ਲੜ ਪੈਂਦੇ ਨੇ ਤੇ ਦੁਬਾਰਾ ਜ਼ਿੰਦਗੀ 'ਚ ਇਕੱਠੇ ਹੀ ਨਹੀਂ ਹੋ ਸਕਦੇ ਉਹ? ਇਹ ਕਿੱਥੇ ਲਿਖਿਆ? ਆ ਕਚਹਿਰੀ ਕਿਸ ਲਈ ਹੈ? ਸ਼ਰੀਕਾ ਕਬੀਲਾ ਵੀ ਲੜਦਾ, ਭਰਾ ਭਰਾ ਲੜਦੇ ਨੇ, ਮੀਆਂ ਬੀਬੀ ਆਪਸ ਵਿੱਚ ਲੜਦੇ ਨੇ, ਤਾਂ ਉਹ ਬਾਅਦ ਚ ਇਕੱਠੇ ਹੋ ਜਾਂਦੇ ਨੇ। ਕੀ ਅਸੀਂ ਹੁਣ ਪੁਰਾਣੀ ਗੱਲ ਨੂੰ ਚੁੱਕੀ ਰੱਖਾਂਗੇ ਕਿ ਇੱਕ ਵਾਰ ਲੜੇ ਸੀ ਇਹ? ਯਾਰ ਦੁਬਾਰਾ ਜ਼ਿੰਦਗੀ ਸ਼ੁਰੂ ਹੋ ਗਈ ਉਹਨਾਂ ਦੀ, ਦੁਬਾਰਾ ਗੁੱਸੇ ਗਿਲੇ ਸਾਰੇ ਦੂਰ ਹੋ ਗਏ, ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਦੁਬਾਰਾ ਗੱਲ ਚੱਲਣ ਦੀ ਕੋਈ ਲੋੜ ਹੈ। ਜੇ ਦੋਨੋਂ ਕਰੈਕਟਰ ਇਕੱਠੇ ਹੋ ਗਏ ਤਾਂ ਉਹ ਗੱਲ ਨੂੰ ਇੱਕ ਬੜਾ ਵੱਡਾ ਛੜਯੰਤਰ ਬਣਾਇਆ ਜਾ ਰਿਹਾ, ਐਡੀ ਕੋਈ ਗੱਲ ਨਹੀਂ।
ਤੁਹਾਨੂੰ ਇਹ ਕਿਉਂ ਲੱਗਦਾ ਕਿ ਛੜਯੰਤਰ ਬਣਾਇਆ ਜਾ ਰਿਹਾ?
ਤਾਂ ਮੈਨੂੰ ਤਾਂ ਲੱਗ ਰਿਹਾ ਕਿ ਪਾਰਟੀ ਦੇ ਪ੍ਰਤੀ ਕੋਈ ਵਿਚਾਰਧਾਰਾ ਕਿਸੇ ਦੀ ਗਲਤ ਹੈ। ਹੁਣ ਤੁਸੀਂ ਦੇਖੋ, ਆਪਾਂ ਇਸੇ ਪਾਰਟੀ 'ਚ ਰਹਿ ਰਹੇ ਹਾਂ, ਇਸੇ ਪਾਰਟੀ 'ਚ ਆਪਾਂ ਬੰਦੇ ਖੜੇ ਕਰ ਰਹੇ ਹਾਂ, ਉਹਨਾਂ ਦੇ ਉਲਟ ਕਿਉਂ ਕਰ ਰਹੇ ਹਾਂ? ਦੇਖੋ ਨਾ ਜੀ, ਇਹ ਪਾਰਟੀ 'ਚ ਆਪਾਂ ਰਹਿਣਾ ਹੈ
ਜੀ।
ਪਾਰਟੀ ਦੇ ਜਿਹੜੇ ਅਹੁਦੇਦਾਰ ਨੇ, ਆਰਡਰ ਜ਼ਿਲ੍ਹੇ 'ਚ ਆਪਾਂ ਉਹਨਾਂ ਅਹੁਦੇਦਾਰਾਂ ਦੇ ਉਲਟ ਬੰਦੇ ਲਾ ਰਹੇ ਹਾਂ। ਸੋ ਇਹ ਕਿਤੇ ਨਾ ਕਿਤੇ ਗਲਤ ਗੱਲ ਹੋ ਰਹੀ ਹੈ। ਮੈਂ ਇਹਨਾਂ ਸਾਰਿਆਂ ਨੂੰ ਇੱਕੋ ਅਪੀਲ ਕਰੂੰਗਾ, ਇਹ ਗੱਲਾਂ ਨੂੰ ਛੱਡ ਦੇਣਾ ਚਾਹੀਦਾ।
ਕਿਸੇ ਟਾਈਮ Amritpal Singh ਵੀ ਬੋਲੇ ਆ ਇਹਨਾਂ ਦੇ ਖਿਲਾਫ ਕਿ ਇਹ ਕਿਵੇਂ ਸਾਰੀਆਂ ਗੱਲਾਂ ਹੋ ਗਈਆਂ, ਜਿਵੇਂ ਉਸ ਟਾਈਮ ਦੇ ਉੱਪਰ 2021, 20, 22 ਦੇ ਵਿੱਚ, 19 ਦੇ ਵਿੱਚ ਬੋਲਦੇ ਰਹੇ ਆ।
ਕਿੰਦੇ ਉਲਟੀ ਜੀ?
ਜੋ ਬੰਦੇ ਹੁਣ ਪਾਰਟੀ ਦੇ ਵਿੱਚ ਸ਼ਾਮਲ ਕੀਤੇ ਹੈਗੇ ਆ ਉਹਨਾਂ ਨੂੰ ਲੈ ਕੇ ਉਹਨਾਂ ਨੇ ਵੀ ਸ਼ੰਕੇ ਖੜੇ ਕੀਤੇ ਆ।
ਨਹੀਂ, ਨਾ ਤਾਂ ਲਾਓਗੇ ਨਾ ਤੁਸੀਂ, ਕਿਹਨਾਂ ਦੀ ਗੱਲ ਕਰਦੇ? ਪਾਰਟੀ ਤੇ ਡੇਲੀ ਲੱਖੇ ਸਿਧਾਣੇ ਦੀ ਗੱਲ ਜੇ ਆਪਾਂ ਕਰੀਏ ਤੇ ਮੈਂ ਤੁਹਾਨੂੰ ਦਾ ਆਨਸਰ ਦੇ ਚੁੱਕਾ ਕਿ ਕਈ ਵਾਰ ਗੋਲੀਆਂ ਵੀ ਚੱਲ ਜਾਂਦੀਆਂ ਨੇ, ਕਈ ਵਾਰ ਕਿਰਪਾਨਾਂ ਨਾਲ ਬੰਦੇ ਵੱਢੇ ਜਾਂਦੇ ਨੇ, ਤਾਂ ਫਿਰ ਕੰਪਰੋਮਾਈਜ਼ ਹੋ ਜਾਂਦੇ ਨੇ।
ਲੱਖਾ ਸਿੰਘ ਸਿਧਾਣੇ ਦੀ ਗੱਲ ਕਰ ਰਹੇ ਆ।
ਜੇ ਕੋਈ ਇੱਕ ਦੂਜੇ ਨਾਲ ਮਾੜੀ ਮੋਟੀ ਗੱਲ ਹੋਈ ਹੋਊਗੀ ਤਾਂ ਫਿਰ ਇਕੱਠੇ ਹੋ ਜਾਣਗੇ, ਏਡੀ ਕਿੱਡੀ ਕੁ ਵੱਡੀ ਗੱਲ ਹੈ। ਉਹ ਤਾਂ ਇਸ ਤਰ੍ਹਾਂ ਹੁੰਦਾ ਹੈ ਕਿ ਜੇ ਆਦਮੀ ਹੱਦ ਤੋਂ ਜ਼ਿਆਦਾ ਕੋਈ ਇਹੋ ਜਿਹਾ ਗਬਨ ਹੁੰਦਾ ਹੈ, ਕੋਈ ਕਰੈਕਟਰ ਦਾ ਮਾੜਾ ਬੰਦਾ ਹੈ ਕੋਈ ਇਹੋ ਜਿਹਾ ਫਰਾਡ ਕਰ ਗਿਆ ਜਿਹੜਾ ਭਰਨਯੋਗ ਨਹੀਂ ਜਾਂ ਉਹ ਪਾਰਟੀ ਨੂੰ ਥੱਲੇ ਸੁੱਟਣਾ ਚਾਹੁੰਦਾ ਹੈ, ਜੇ ਆਪਸ ਵਿੱਚ ਬੋਲ ਬਾਣੀ ਹੈ ਨਾ ਜੀ, ਇਹ ਤਾਂ ਬੰਦਾ ਕਈ ਵਾਰ ਤੁਸੀਂ ਸਫ਼ਰ ਕਰਨ ਜਾਓ 100 ਕਿਲੋਮੀਟਰ ਤੇ ਆਪਾਂ ਉਸ ਦੇ ਵਿੱਚ ਹੀ ਆਪਣੀ ਅਣਬਣ ਹੋ ਜਾਂਦੀ ਹੈ।
ਜੀ,
ਤੁਸੀਂ 4-5 ਦਿਨ ਕਿਸੇ ਨਾਲ ਘੁੰਮਣ ਚਲੇ ਜਾਓ ਤੇ ਤਾਂ ਤੁਸੀਂ ਆਪਸ ਵਿੱਚ ਤੁਸੀਂ ਤੁਹਾਡੇ ਦੋ ਗਰੁੱਪ ਬਣ ਜਾਂਦੇ ਨੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਪਰ ਜਿਹੜੀਆਂ ਪਾਰਟੀਆਂ ਦੇ ਵਿੱਚ ਇਹੋ ਜਿਹੇ ਝਗੜੇ ਜਿਹੜੇ ਉਹ ਨਹੀਂ ਸੋਭਦੇ। ਸੋ ਇਹ ਮਾਈਨਰ ਚੀਜ਼ਾਂ ਨੇ। ਇਹ ਤਾਂ ਮੈਨੂੰ ਲੱਗਦਾ ਕਈ ਵਾਰ ਤਾਂ ਮੈਂ ਹੀ ਮਾੜਾ ਮੋਟਾ ਬੋਲ ਪੈਂਦਾ ਕਿਸੇ ਨਾਲ, ਹੁਣ ਉਸ 'ਚ ਕੀ ਹੋ ਗਿਆ, ਆ ਚੰਗੇ ਭਲੇ ਫਿਰ ਇਕੱਠੇ ਤੁਰੇ ਫਿਰਦੇ ਆ। ਜੇ ਆਪਾਂ ਇੱਕ ਪਾਰਟੀ ਬਣਾਵਾਂਗੇ, ਉਹਦੇ 'ਚ ਮੈਂਬਰ 50,000 ਲੱਖ ਹੈ, 2 ਲੱਖ ਹੈ, 5 ਲੱਖ ਹੈ, ਤਾਂ ਉਹਦੇ 'ਚ ਕਈ ਵਾਰ ਇੱਕ ਦੂਜੇ ਨਾਲ ਇੱਕ ਦੂਜੇ ਉਲਟ ਬੋਲਣਗੇ, ਉਹ ਫਿਰ ਇਕੱਠੇ ਹੋ ਜਾਣਗੇ। ਇੱਕ ਪਰਿਵਾਰ ਦੇ ਵਿੱਚ ਵੀ ਇਹੀ ਚੱਲਦਾ। ਜੇ ਪਰਿਵਾਰ 'ਚ 5 ਜਾਂ 6 ਜੀ ਨੇ ਤਾਂ ਮੇਰੇ ਦੇਖਣ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਤਾਂ ਉਹ ਸਾਰੇ ਹੀ ਖੇਬੜ ਪੈਂਦੇ ਨੇ। ਕੀ ਆਪਾਂ ਕੰਧਾਂ ਕੱਢ ਦਿਆਂਗੇ ਉਸ ਦੇ ਵਿੱਚ ਮੁੜ ਕੇ? ਕੀ ਅਲੱਗ-ਅਲੱਗ ਕਮਰੇ ਹੋ ਜਾਣਗੇ ਉਹਨਾਂ ਦੇ? ਨਹੀਂ, ਇਹ ਪਰਿਵਾਰ ਹੁੰਦਾ ਹੈ, ਪਾਰਟੀ ਵੀ ਇੱਕ ਪਰਿਵਾਰ ਹੈ। ਕਈ ਵਾਰ ਬੰਦਾ ਲੜਦਾ, ਕਈ ਵਾਰ ਅਪ ਡਾਊਨ ਹੁੰਦਾ, ਕਈ ਵਾਰ ਇੱਕ ਦੂਜੇ ਨੂੰ ਮਾੜਾ ਬੋਲ ਦਿੰਦਾ, ਉਹ ਫਿਰ ਇਕੱਠੇ ਹੋ ਜਾਂਦੇ ਨੇ। ਤੁਹਾਨੂੰ ਕਿਹਾ ਨਾ ਕਿ ਤਾਂ ਕਰੈਕਟਰ ਦਾ ਬੰਦਾ ਮਾੜਾ ਹੋਵੇ, ਇੱਕ ਪਾਰਟੀ 'ਚ ਬਹੁਤ ਵੱਡੇ ਜੇ ਗਬਨ ਜਾਂ ਇਹੋ ਜਿਹੇ ਧੋਖੇ ਕੀਤੇ ਹੋਣ, ਉਹ ਮਾੜੇ। ਹਾਂਜੀ।
Mandeep Sidhu ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਹੈ ਕਿ ਉਸ ਮਤੇ ਦੀ ਗੱਲ ਕਰਨੀ ਚਾਹੀਦੀ ਹੈ, ਮੇਨ ਬਿਜ਼ਨਸ ਜਿਹੜਾ ਪਾਰਟੀ ਦਾ ਉਸ ਮਤੇ ਨੂੰ ਲੈ ਕੇ ਹੋਣਾ ਚਾਹੀਦਾ। ਕਿਵੇਂ ਕੰਮ ਕਰੋਗੇ ਅਨੰਦਪੁਰ ਸਾਹਿਬ ਦੇ ਮਤੇ ਤੇ? ਜੋ ਗੱਲਾਂ ਲਿਖੀਆਂ ਗਈਆਂ ਉਹਦੇ ਵਿੱਚ ਉਹਨੂੰ ਲਾਗੂ ਕਰਵਾਉਣ ਦੇ ਲਈ ਕਿਵੇਂ ਕੰਮ ਕਰੋਗੇ? ਸਿਰਫ ਇੱਕ ਹੱਥ ਕੰਡਾ ਹੈਗਾ।
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਸਮੇਂ ਨਾਲ ਚੀਜ਼ਾਂ ਬੜੀਆਂ ਚੇਂਜ ਹੋ ਜਾਂਦੀਆਂ। ਅਨੰਦਪੁਰ ਸਾਹਿਬ ਦੇ ਮਤੇ 'ਚ ਲਿਖਿਆ ਸੀ ਕਿ ਜਿਹੜਾ ਰਿਲੇ ਡਾਇਰੈਕਟ ਕੀਤਾ ਜਾਵੇ ਹਰਮੰਦਰ ਸਾਹਿਬ ਤੋਂ, ਉਹ ਤਾਂ ਡਾਇਰੈਕਟ ਦਾ ਰਿਲੇ ਹੁਣ ਕਦੋਂ ਦਾ ਹੀ ਹੋ ਗਿਆ ਜੀ। ਉਹ ਸੀ ਕਿ ਗੁਰਬਾਣੀ ਨੂੰ ਡਾਇਰੈਕਟ ਰਿਲੇ ਕੀਤਾ ਜਾਵੇ, ਤਾਂ ਉਹ ਤਾਂ ਬਹੁਤ ਚਿਰ ਦਾ ਹੋ ਗਿਆ। ਜੇ ਉਸ ਵਕਤ ਸੀ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਤਾਂ ਉਹ ਮੈਨੂੰ ਹੁਣ ਲੱਗਦਾ ਨਹੀਂ, ਪਤਾ ਨਹੀਂ ਸਟੇਟ ਨੇ ਕਿੰਨਾ ਏਰੀਆ ਦਰਜਾ ਦਿੱਤਾ ਜਾਂ ਨਹੀਂ ਦਿੱਤਾ, ਪਰ ਉਹ ਕਾਫੀ ਇੱਕ ਇਹਨਾਂ ਦਾ ਡਾਇਲੌਗ ਜਾਂ ਇੱਕ ਇਹਨਾਂ ਦਾ ਸਟੇਟਮੈਂਟ ਆ ਰਹੀ ਹੈ ਉਸ ਦੇ ਬਾਰੇ। ਤਾਂ ਹਾਂਜੀ, ਜੇ ਦਿੱਤਾ ਗਿਆ, 2 ਪੁਆਇੰਟ ਖਤਮ ਹੋ ਗਏ ਹੁਣ, ਰਿਲੇ ਵਾਲਾ ਵੀ ਗਿਆ ਤੇ ਪਵਿੱਤਰ ਸ਼ਹਿਰ ਵਾਲਾ ਵੀ ਗਿਆ।
ਦਿੱਤਾ ਗਿਆ ਪਵਿੱਤਰ ਸ਼ਹਿਰ ਦਾ ਦਰਜਾ।
ਤਾਂ ਮੈਨੂੰ ਲੱਗਦਾ ਕਿ ਜਿਹੜਾ 1972-73 ਦੇ ਵਿੱਚ ਬਣਿਆ, 50-55 ਸਾਲ ਹੋ ਚੁੱਕੇ ਨੇ, ਤਾਂ ਉਸ ਦੇ ਵਿੱਚ ਸਮੇਂ ਦੇ ਨਾਲ ਕਾਫੀ ਚੀਜ਼ਾਂ ਨੇ ਜਿਹੜੀਆਂ ਜੋੜਨੀਆਂ ਪੈਣਗੀਆਂ ਜਾਂ ਜਿਹੜੀਆਂ ਕੰਪਲੀਟ ਹੋ ਚੁੱਕੀਆਂ ਨੇ ਉਹਨਾਂ ਨੂੰ ਪਾਸੇ ਕਰਨਾ ਪਊਗਾ। ਸੋ ਚੀਜ਼ਾਂ ਸਮੇਂ ਦੇ ਨਾਲ 50 ਸਾਲ, ਅੱਧੀ ਸਦੀ ਤੋਂ ਉੱਪਰ ਹੋ ਚੁੱਕਾ ਹੈ। ਜੇ ਸਟੇਟ ਦੇ ਵੱਧ ਅਧਿਕਾਰ ਨੇ ਤਾਂ ਮੈਨੂੰ ਲੱਗਦਾ ਹੈ ਸਾਰੇ ਇੰਡੀਆ 'ਚ ਹੀ ਮੰਗੀ ਜਾਂਦੇ ਨੇ, ਤਾਮਿਲ ਮੰਗੀ ਜਾਂਦਾ, ਕੇਰਲਾ ਮੰਗੀ ਜਾਂਦਾ, ਤਾਂ ਇਹ ਇੱਕ ਬੈਠ ਕੇ ਦੁਬਾਰਾ ਇਸ ਦੇ ਵਿੱਚ ਮੈਨੂੰ ਲੱਗਦਾ ਹੈ ਪਾਣੀ ਦੇ ਮੁੱਦਿਆਂ ਦੇ ਉੱਪਰ ਦੁਬਾਰਾ ਇੱਕ ਸਹਿਮਤੀ ਬਣੇਗੀ, ਦੁਬਾਰਾ ਚੀਜ਼ਾਂ ਬਣਨਗੀਆਂ। ਸਮੇਂ ਦੇ ਨਾਲ ਚੀਜ਼ਾਂ ਚੇਂਜ ਹੋ ਚੁੱਕੀਆਂ ਨੇ ਕਾਫੀ।
ਖਹਿਰਾ ਸਾਹਿਬ, ਇੱਕ ਫਸਲਾਂ ਦਾ ਮੁੱਲ ਆ ਜਿਹੜਾ ਉਹ ਵੀ ਉਹਦੇ ਵਿੱਚ ਹੈਗਾ ਕਿ ਦੂਜਾ ਸਾਡੀ ਫਸਲ ਦਾ ਮੁੱਲ ਕਿਉਂ ਲਾਵੇ? ਇੱਕ ਸਟੇਟ ਫਸਲ ਪੈਦਾ ਕਰਦੀ ਆ, ਚਾਹੇ ਕੋਈ ਵੀ ਸਟੇਟ ਆ, ਉਹਦਾ ਮੁੱਲ ਫਸਲ ਆ ਜਿਹੜਾ ਸਟੇਟ ਮੁੱਲ ਲਾਵੇ ਉਸ ਫਸਲ ਦਾ, ਦੂਜਾ ਮੁੱਲ ਕਿਉਂ ਲਾਊਗਾ?
ਸਰ, ਇਸ ਤੇ ਕਾਫੀ ਕੰਟੈਸਟ ਹੋਇਆ, ਇਸ 'ਚ ਮੋਰਚੇ ਵੀ ਲੱਗੇ ਨੇ। ਤਾਂ ਮੈਂ ਜਿਹੜੀ ਤੁਹਾਨੂੰ ਗੱਲ ਬੇਨਤੀ ਕੀਤੀ ਹੈ ਨਾ ਕਿ ਇਸ ਸਮੇਂ ਦੇ ਨਾਲ ਜਦੋਂ ਹੁਣ ਆਪਣੀ ਬੰਦੇ ਆਪਣੀ ਪਾਰਟੀ ਚੱਲੇਗੀ ਤਾਂ ਉਸ ਦੇ ਵਿੱਚ ਇਸ ਕੈਟਾਗਰੀ ਦੇ ਐਗਰੀਕਲਚਰ ਲੈਂਡ ਦੇ ਜਾਂ ਇਸ ਦੇ ਮੁੱਦਿਆਂ ਦੇ ਉੱਪਰ ਵੀ ਆਪਾਂ ਗੱਲ ਚੱਲੇਗੀ ਤਾਂ ਉਹ ਕਾਫੀ ਸੋਧਾਂ ਹੋਣਗੀਆਂ, ਕਈ ਚੀਜ਼ਾਂ ਨਵੀਆਂ ਆਉਣਗੀਆਂ, ਮੈਨੂੰ ਲੱਗਦਾ ਹੋਰ ਚੀਜ਼ਾਂ ਵੀ ਜੁੜਨਗੀਆਂ ਇਸ ਦੇ ਵਿੱਚ।
ਕੀ ਅਕਾਲੀ ਦਲ ਵਾਰਿਸ ਪੰਜਾਬ ਦੇ ਇਕੱਲੇ ਸਿੱਖਾਂ ਨੂੰ ਨਾਲ ਲੈ ਕੇ ਚੱਲੇਗੀ ਜਾਂ ਪੂਰੇ ਪੰਜਾਬ ਦੇ ਜਿਹੜੇ ਵਸਿੰਦੇ ਹੈਗੇ ਆ ਉਹਨਾਂ ਦੇ ਮਸਲਿਆਂ ਨੂੰ ਵੀ ਨਾਲ ਲੈ ਕੇ ਚੱਲੇਗੀ?
ਨਹੀਂ, ਪੰਜਾਬ ਜਿੰਨਾ ਜਿੰਨਾ ਦਾ ਹੈਗਾ ਸਾਰਿਆਂ ਨੂੰ ਪੰਜਾਬ ਨਾਲ ਲੈ ਕੇ ਚੱਲਾਂਗੇ। ਹੁਣ ਪੰਜਾਬ ਮੁਸਲਮਾਨ ਦਾ, ਪੰਜਾਬ ਹਿੰਦੂ ਦਾ, ਪੰਜਾਬ ਸਿੱਖ ਦਾ, ਕਿਹੜਾ ਇੱਕ ਨੇ ਬੈ ਕਰਾਇਆ ਪੰਜਾਬ ਇਹ? ਜੇ ਸਾਰੀਆਂ ਕੌਮਾਂ ਦਾ ਪੰਜਾਬ ਹੈ ਤਾਂ ਫਿਰ ਪੰਜਾਬ ਦੇ ਅੰਦਰ ਜਿਹੜੀ ਸਰਕਾਰ ਬਣੇਗੀ ਉਹ ਸਾਰੀਆਂ ਕੌਮਾਂ ਦੀ ਬਣੇਗੀ।
ਜੀ।
ਤੇ ਜਿਹੜਾ ਸਿੱਖਾਂ ਦੇ ਅੰਦਰ ਇੱਕ ਮਾਹੌਲ ਹੈ ਉਹ ਹਰ ਇੱਕ ਧਰਮ ਦੇ ਪ੍ਰਤੀ ਸਤਿਕਾਰ ਹੈ, ਤੇ ਅਸੀਂ ਕਿਵੇਂ ਦੂਜੇ ਨੂੰ ਕਵਾਂਗੇ ਵੀ ਤੈਨੂੰ ਨਹੀਂ ਰੱਖਦੇ? ਜਿਹੜੀ ਇਹ ਪਾਰਟੀ ਹੈ ਸਭ ਦੀ ਸਾਂਝੀ ਹੋਊਗੀ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ, ਚਾਹੇ ਸਿੱਖ, ਕੋਈ ਵੀ ਹੈ।
ਜੀ, ਤੁਸੀਂ Mandeep Sidhu ਨਾਲ ਗੱਲਬਾਤ ਕੀਤੀ ਸੀ, ਜੋ ਤੁਹਾਡੇ ਮਨਮੁਟਾਵ ਹਜੇ ਵੀ ਹੈਗੇ ਆ, ਆਪਾਂ ਟੇਬਲ ਤੇ ਬੈਠਾਂਗੇ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਗੱਲਬਾਤ ਕੀਤੀ?
ਨਹੀਂ, ਮੇਰੇ ਦੇਖਣ ਤਾਂ ਕੋਈ ਮਨਮੁਟਾਵ ਵਾਲੀ ਗੱਲ ਵੀ ਐਡੀ ਹੈ ਨਹੀਂ, ਨਿੱਕੀਆਂ ਮੋਟੀਆਂ ਗੱਲਾਂ ਨੇ। ਇਹ ਤਾਂ ਬੰਦਾ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਸਾਰੇ ਦਿਨ ਚ ਇੱਕ ਫੰਕਸ਼ਨ ਕਰ ਲਓ, ਚਾਰ ਬੰਦੇ ਉਹ ਚ ਨਾਰਾਜ਼ ਹੋ ਜਾਂਦੇ ਨੇ, ਉਹ ਫਿਰ ਇਕੱਠੇ ਹੋ ਜਾਂਦੇ ਨੇ।
ਪਰ ਫੰਕਸ਼ਨ ਦੀ ਗੱਲ ਹੋਰ ਆ ਖਹਿਰਾ ਸਾਹਿਬ, ਪਾਰਟੀ ਦੀ ਗੱਲ ਹੋਰ ਆ।
ਨਹੀਂ, ਮੈਨੂੰ ਲੱਗਦਾ ਕਿ ਜੇ ਗਲਤਫਹਿਮੀ ਹੋਈ ਉਹ ਦੂਰ ਹੋ ਜਾਣੀ ਚਾਹੀਦੀ ਹੈ ਮਨਦੀਪ ਸਿੰਘ ਸਿੱਧੂ ਦੀ। ਉਹਨੂੰ ਆਪਦੀ ਪਾਰਟੀ ਨੂੰ ਜੇ ਨਾਲ ਤੁਰਿਆ ਸ਼ੁਰੂ ਤੋਂ ਲੈ ਕੇ ਤਾਂ ਉਹਨੂੰ ਆਪਦੀ ਪਾਰਟੀ ਨਾਲ ਜੁੜ ਜਾਣਾ ਚਾਹੀਦਾ, ਤੇ ਨਿੱਕੀ ਮੋਟੀ ਮਨ ਚ ਕੋਈ ਹੈਗੀ ਹੈ ਗਲਤਫਹਿਮੀ ਉਹ ਦੂਰ ਹੋ ਜਾਏਗੀ, ਮਿਲ ਕੇ ਬੈਠੇ ਹੋ ਜੂਗੀ ਸਹੀ।
ਅਕਾਲੀ ਦਲ ਵਾਰਿਸ ਪੰਜਾਬ ਦੇ ਕੋਲੇ ਵਿਜ਼ਨ ਕੀ ਹੈ? ਚੋਣਾਂ ਦੇ ਵਿੱਚ ਤੁਸੀਂ ਕਿਉਂ ਉਤਰੇ ਹੋ? ਬਹੁਤ ਸਾਰੇ ਲੋਕਾਂ ਨੇ ਗੱਲ ਕੀਤੀ ਸੀ ਪਿਛਲੇ ਦਿਨਾਂ ਦੇ ਵਿੱਚ, ਜੋ ਇੱਕ ਧੜੇਬੰਦੀ ਇਸੇ ਦੇ ਵਿੱਚੋਂ ਨਿਕਲੀ ਹੈਗੀ ਆ, ਉਹਨਾਂ ਨੇ ਕਿਹਾ ਸੀ ਕਿ ਇਹ ਗੱਲਬਾਤ ਹੋਈ ਸੀ, ਅਸੀਂ ਚੋਣਾਂ ਨਹੀਂ ਲੜਾਂਗੇ, ਅਸੀਂ ਚੋਣਾਂ ਦੇ ਵਿੱਚ ਨਹੀਂ ਆਵਾਂਗੇ, ਪੰਜਾਬ ਦੇ ਮੁੱਦੇ ਉਭਾਰਾਂਗੇ, ਉਹਨਾਂ ਨੂੰ ਲੈ ਕੇ ਅਸੀਂ ਲੋਕਾਂ ਨੂੰ ਵੀ ਉਜਾਗਰ ਕਰਾਂਗੇ ਔਰ ਸਰਕਾਰਾਂ ਦੇ ਕੰਨ ਵੀ ਖੋਲਾਂਗੇ ਸਮੇਂ-ਸਮੇਂ ਦੇ।
ਕਿਹਨੇ ਕਿਹਾ ਸੀ ਇਹ?
ਅਵਤਾਰ ਸਿੰਘ ਖੰਡਾ ਹੋਣਾਂ ਦੇ ਮਾਤਾ ਜੀ ਬੋਲੇ ਹੈਗੇ।
ਨਹੀਂ, ਦੱਸਾਂ ਕੀ ਚੱਕਰ ਹੈ, ਹੁਣ ਇੱਥੇ ਆਪਾਂ ਪੰਜਾਬ ਦੀ ਗੱਲ ਕਰਦੇ ਨੇ, ਗਿੱਟੇ ਕਟਾਉਣੇ ਆ। ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ ਨਾ, ਕੋਈ ਗਿੱਟੇ ਸ਼ੰਭੂ ਬਾਰਡਰ ਤੇ ਕਟਾਈ ਜਾਂਦਾ, ਕੋਈ ਚੰਡੀਗੜ੍ਹ ਤੇ ਗਿੱਟੇ ਕਟਾਈ ਜਾਂਦਾ। ਜਦ ਤੱਕ ਤੁਹਾਡੇ ਬੰਦੇ ਵਿਧਾਨ ਸਭਾ 'ਚ ਨਹੀਂ ਜਾਂਦੇ, ਪਾਰਲੀਮੈਂਟ 'ਚ ਨਹੀਂ ਜਾਂਦੇ, ਤਦ ਤੱਕ ਤੁਹਾਡੀ ਸੁਣਵਾਈ ਕਿਵੇਂ ਹੋਵੇਗੀ? ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਦੀ ਗੱਲ ਕਰ ਰਿਹਾ, ਬੜੀ ਬੇਤੁਕੀ ਗੱਲ ਹੈ ਔਰ ਸ਼ੰਭੂ ਬਾਰਡਰ ਤੇ ਮੁੰਡਾ ਮਾਰਤਾ, ਕੀ ਹੋ ਗਿਆ?
ਜੀ।
ਜੇ ਤੁਹਾਡੀ ਸਰਕਾਰ ਹੋਵੇ, ਤੁਹਾਡੇ ਐਮਐਲਏ ਹੋਣ, ਤੁਹਾਡੇ ਐਮਪੀ ਹੋਣ, ਦੇਖੋ ਚਲੋ ਮੰਨਿਆ ਤੇ ਲੋਕ ਫਿਰ ਜਾਂਦੇ ਨੇ, ਲੋਕ ਆਪਦੇ ਕਿਰਦਾਰ ਤੋਂ ਗਿਰ ਜਾਂਦੇ ਨੇ, ਪਰ ਹਮੇਸ਼ਾ ਤਾਂ ਨਹੀਂ ਇੱਕੋ ਜਿਹੇ ਬੰਦੇ ਹੁੰਦੇ ਨੇ, ਕੱਲ ਨੂੰ ਚੰਗੇ ਵੀ ਆ ਸਕਦੇ ਨੇ।
ਕੱਲ ਨੂੰ ਆਪਦੇ ਪੰਜਾਬ ਲਈ ਖਲੋ ਵੀ ਸਕਦੇ ਨੇ, ਕੱਲ ਨੂੰ ਪੰਜਾਬ ਦੇ ਪਾਣੀਆਂ ਤੇ ਵੀ ਖਲੋ ਸਕਦੇ ਨੇ ਉਹ, ਕੱਲ ਨੂੰ ਆਪਦੇ ਉਹ ਜਿਹੜੀ ਐਗਰੀਕਲਚਰ ਲੈਂਡ ਦਾ ਜਿੰਦੀ ਖਤਮ ਕਰ ਰਹੇ ਨੇ ਪੰਜਾਬ 'ਚ, ਉਹਦੇ ਲਈ ਬੋਲ ਵੀ ਸਕਦੇ ਨੇ ਉਹ। ਸੋ ਇਹ ਨਹੀਂ ਹੁੰਦਾ, ਪੰਜਾਬ ਦੇ ਲਈ ਜਿਹੜੀ ਪਾਰਟੀ ਆ ਪੰਜਾਬ ਦੇ ਲਈ ਕੰਮ ਕਰੇਗੀ। ਤਾਂ ਇਹ ਜਿਵੇਂ ਦੂਜੀਆਂ ਪਾਰਟੀਆਂ ਵਾਂਗੂ ਨਹੀਂ ਹੋਣਾ ਸਾਡਾ, ਇਹ ਸਾਰੇ ਧਰਮਾਂ ਦੀ ਪਾਰਟੀ ਹੋ।
ਜੀ ਖਹਿਰਾ ਸਾਹਿਬ, ਤੁਸੀਂ ਇਹ ਗੱਲ ਕੀਤੀ ਹੈ ਕਿ ਬੰਦੇ ਫਿਰ ਜਾਂਦੇ ਨੇ, ਸਟੈਂਡ ਕਿਵੇਂ ਕਲੀਅਰ ਰੱਖਣਗੇ ਅਕਾਲੀ ਦਲ ਵਾਰਿਸ ਪੰਜਾਬ ਦੇ? ਜੇਕਰ ਨੁਮਾਇੰਦੇ ਜਿੱਤਦੇ ਹੈਗੇ 27 ਦੇ ਵਿੱਚ, ਉਹ ਕਿਵੇਂ ਵਿਧਾਨ ਸਭਾ ਦੇ ਵਿੱਚ ਮੁੱਦੇ ਰੱਖਣਗੇ? ਕਿੰਨਾ ਮੁੱਦਿਆਂ ਨੂੰ ਲੈ ਕੇ? ਇਹ ਤਾਂ ਨਹੀਂ ਹੋਊ ਜਿਵੇਂ ਤੁਸੀਂ ਹੋਰਾਂ ਨੂੰ ਘੇਰਦੇ ਹੋ, ਚਾਹੇ ਉਹ ਅਕਾਲੀ ਦਲ ਦੀ ਗੱਲ ਹੋਵੇ, ਚਾਹੇ ਕਾਂਗਰਸ ਪਾਰਟੀ ਦੀ ਗੱਲ ਹੋਵੇ, ਪੰਜਾਬ ਦੇ ਮੁੱਦਿਆਂ ਤੇ ਘੇਰਦੇ ਹੋ, ਚਲੋ ਇਹ ਤਾਂ ਨਹੀਂ ਕਿ ਤੁਹਾਨੂੰ ਪੰਜਾਬ ਦੇ ਲੋਕ ਘੇਰਨਗੇ ਪੰਜਾਬ ਦੇ ਮੁੱਦਿਆਂ ਦੇ ਉੱਪਰ?
ਨਹੀਂ, ਜੇ ਘੇਰਨਗੇ ਤੇ ਫਿਰ ਜਵਾਬ ਦੇਣਾ ਉਸ ਤਰ੍ਹਾਂ ਹੀ ਪਊਗਾ। ਫਿਰ ਉਸੇ ਤਰ੍ਹਾਂ ਹੀ ਆਪਣੇ ਜਿਵੇਂ ਇਹਨਾਂ ਦੀ ਬੇਇੱਜ਼ਤੀ ਹੁੰਦੀ ਉਵੇਂ ਸਾਡੀ ਹੋਵੇ ਕਰੇਗੀ। ਕੱਲ ਨੂੰ ਗੱਲ ਕਰਨ ਜੋਗੇ ਅਸੀਂ ਨਹੀਂ ਰਹਿਣਾ। ਜੇ ਲੋਕਾਂ ਨੂੰ ਅਸੀਂ ਅੱਜ ਪੁੱਛਦੇ ਹਾਂ, ਕੱਲ ਨੂੰ ਲੋਕ ਸਵਾਲ ਪੁੱਛਣਗੇ। ਇਹ ਨਹੀਂ ਹੁੰਦਾ ਕਿ ਸਦਾ ਲੋਕ ਮਾੜੇ ਆਉਂਦੇ ਨੇ, ਚੰਗੇ ਵੀ ਆਉਂਦੇ ਨੇ। ਕਈ ਲੀਡਰ ਪੰਜਾਬ ਦੇ ਚੰਗੇ ਵੀ ਬਹੁਤ ਨੇ, ਉਹ ਸਾਰੀਆਂ ਪਾਰਟੀਆਂ 'ਚ ਹੀ ਹੈਗੇ ਨੇ, ਚਾਹੇ ਦੋ ਦੋ ਚਾਰ ਚਾਰ ਲੀਡਰ ਚੰਗੇ ਹੈਗੇ ਵੀ ਨੇ।
ਪਰ ਲੋਕਾਂ ਦੇ ਵਿੱਚ ਵਿਸ਼ਵਾਸ ਕਿਵੇਂ ਬਣੂਗਾ ਕਿ ਅਕਾਲੀ ਦਲ ਵਾਰਿਸ ਪੰਜਾਬ ਦੀ ਗੱਲ ਕਰ ਲਈਏ, ਨਵੀਂ ਪਾਰਟੀ ਹੈ, ਕਿ ਲੋਕਾਂ ਦੇ ਵਿੱਚ ਕਿਵੇਂ ਵਿਸ਼ਵਾਸ ਬਣੂ ਕਿ ਇਹ ਚੰਗੇ ਬੰਦੇ ਹੈਗੇ, ਅੱਗੇ ਜਾ ਕੇ ਸਾਡੀ ਗੱਲ ਕਰਨਗੇ, ਸਾਡੇ ਹਿੱਤਾਂ ਦੀ ਗੱਲ ਕਰਨਗੇ?
ਨਹੀਂ, ਦੇਖੋ, ਵਿਸ਼ਵਾਸ ਤਾਂ ਕਰਨਾ ਹੀ ਪੈਣਾ। ਜੇ ਮਹਾਰਾਜਾ ਰਣਜੀਤ ਸਿੰਘ ਦੇ 1799 ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਪਹਿਲਾਂ ਕੋਈ ਉਹਨਾਂ ਨੇ ਲਿਖ ਕੇ ਥੋੜਾ ਦਿੱਤਾ ਸੀ। ਉਹ ਸਮੇਂ ਨਾਲ ਮਿਸਲਾਂ ਖਤਮ, ਸਮੇਂ ਨਾਲ ਮਿਸਲਾਂ ਉਧਰ ਕਨਵਰਟ ਹੋ ਗਈਆਂ ਤੇ ਇੱਕ ਬਾਦਸ਼ਾਹ ਦੀ ਲੋੜ ਸੀ, ਪੰਜਾਬ ਦਾ ਰਾਜਾ ਆ ਗਿਆ। ਇਸੇ ਤਰ੍ਹਾਂ ਹੀ ਹੈ, ਜੇ ਪੰਜਾਬ ਦਾ ਕੋਈ ਚੰਗਾ ਲੀਡਰ, ਤੁਹਾਡਾ ਮੁੱਖ ਮੰਤਰੀ ਚੰਗਾ ਚਾਹੀਦਾ।
ਤੁਹਾਡੇ ਕੋਲੇ ਕੀ ਵਿਜ਼ਨ ਹੈ ਖਹਿਰਾ ਸਾਹਿਬ? ਪ੍ਰਵਾਸੀ ਤਾਂ ਉਦੋਂ ਵੀ ਆਉਣਗੇ, ਤੁਸੀਂ ਪ੍ਰਵਾਸੀ
ਨਹੀਂ, ਇਹਨਾਂ ਸਾਰਿਆਂ ਦੀ ਜਿਵੇਂ ਸਾਡੀ ਬੰਦ ਹੈ ਪੀਆਰ, ਚਾਹੇ ਹਿਮਾਚਲ ਹੈ, ਚਾਹੇ ਰਾਜਸਥਾਨ ਹੈ, ਦੂਜੀਆਂ ਸਟੇਟਾਂ ਨੇ, ਸਾਡਾ ਇਹੀ ਜ਼ੋਰ ਹੋਊਗਾ ਕਿ ਪੰਜਾਬ 'ਚ ਹਰ ਬੰਦਾ ਆਪ ਕੇ ਕੰਮ ਕਰੇ, ਪੰਜਾਬ ਦੇ ਅੰਦਰ ਅਗਲਾ ਆਪਦਾ ਜੋ ਫਿਊਚਰ ਬਣਾਵੇ, ਆਪਦਾ ਜੋ ਆਪਦਾ ਉਹਦਾ ਰੁਜ਼ਗਾਰ ਹੈ ਕਰੇ। ਪਰ ਪੰਜਾਬ ਦੇ ਅੰਦਰ ਜਿਵੇਂ ਅਸੀਂ ਹਿਮਾਚਲ ਜਾਂ ਰਾਜਸਥਾਨ 'ਚ ਜਗ੍ਹਾ ਨਹੀਂ ਖਰੀਦ ਸਕਦੇ, ਪੰਜਾਬ 'ਚ ਵੀ ਇਹ ਬੰਦ ਹੋਣਾ ਚਾਹੀਦਾ। ਪੰਜਾਬ ਦੇ ਜਿਹੜੀਆਂ ਜੌਬ ਨੇ ਉਹ ਮੈਕਸੀਮਮ ਜਿਹੜੀ ਪ੍ਰੈਫਰੈਂਸ ਹੈ ਪੰਜਾਬ ਦੇ ਲੋਕਾਂ ਨੂੰ ਮਿਲਣੀ ਚਾਹੀਦੀ। ਸੋ ਇਹ ਸਾਡਾ ਪਾਰਟੀ ਵੱਲੋਂ ਬੜੇ ਵੱਡੇ ਪੱਧਰ ਤੇ ਇਹ ਜ਼ੋਰ ਹੋਊਗਾ।
ਗੁਲ ਪਨਾਗ ਨੇ ਜਿਹੜੇ ਬੜੇ ਪਰਦੇ ਆ ਜਿਹੜੇ ਖੁੱਲੇ ਹੈਗੇ ਆ Deep Sidhu ਨੂੰ ਲੈ ਕੇ, ਕਿ ਜੋ ਇੱਕ ਔਰਾ ਪਹਿਲਾਂ Deep Sidhu ਦਾ ਰਿਹਾ, ਕੁਝ ਲੋਕ ਕਹਿ ਰਹੇ ਸੀ ਕਿ ਏਜੰਸੀਆਂ ਦਾ ਪਲਾਟ ਕੀਤਾ ਹੋਇਆ ਬੰਦਾ ਹੈਗਾ, ਇਹਨਾਂ ਦੀ ਨੇੜਤਾ ਦਿਓਲ ਪਰਿਵਾਰ ਦੇ ਨਾਲ ਹੈਗੀ ਆ, ਮੋਦੀ ਦੇ ਨਾਲ ਹੈਗੀ ਆ, ਪਰ ਇੱਕ ਸਾਲ ਦੇ ਵਿੱਚ ਉਹ ਲੋਕਾਂ ਦੀ ਸੋਚ ਕਿਵੇਂ ਬਦਲ ਜਾਂਦੀ ਹੈ, ਕਿਵੇਂ ਲੋਕ ਇੰਨੇ ਇਕੱਠੇ ਹੋ ਜਾਂਦੇ ਆ ਭੋਗ ਦੇ ਉੱਪਰ?
ਨਹੀਂ, ਬੜੇ ਪੁਰਾਣਾ ਸਾਡਾ ਇਤਿਹਾਸ ਵੀ ਹੈ, ਪੁਰਾਣੀ ਹਿਸਟਰੀ ਵੀ ਹੈ। ਬਹੁਤ ਬੰਦੇ ਪਹਿਲਾਂ ਜਿਨ੍ਹਾਂ ਦੀ ਜ਼ਿੰਦਗੀ ਸਟਾਰਟਿੰਗ 'ਚ ਹੋਰ ਸੀ, ਪਰ ਉਹ ਐਂਡ ਤੇ ਆ ਕੇ ਬਦਲ ਵੀ ਗਏ। ਇਹ ਜ਼ਰੂਰੀ ਨਹੀਂ ਕਿ ਉਹ ਫਿਲਮੀ ਐਕਟਰ ਸੀ ਬਦਲ ਨਹੀਂ ਸਕਦਾ। ਆਪਦੇ ਪੰਜਾਬ ਦਾ ਜਦੋਂ ਉਹਨੇ ਪੰਜਾਬ ਦੀ ਹਿਸਟਰੀ ਪੜ੍ਹੀ, ਆਪਦੇ ਪੰਜਾਬ ਦੇ ਨਾਲ ਗੱਲ ਤੁਰੀ, ਆਪਦੇ ਵੱਡੇ ਵੱਡੇ ਜਿਹੜੇ ਇੱਥੇ ਲੇਖਕ ਸੀ ਉਹਨਾਂ ਦੀਆਂ ਗੱਲਾਂ ਸੁਣੀਆਂ, ਤਾਂ ਉਹਨੂੰ ਲੱਗਿਆ ਕਿ ਨਹੀਂ, ਪੰਜਾਬ ਤਾਂ ਮੇਰਾ ਬੜਾ ਪਛੜ ਗਿਆ ਹੈ। ਉਹਨੂੰ ਲੱਗਿਆ ਕਿ ਮੇਰੇ ਪੰਜਾਬ ਨਾਲ ਤਾਂ ਸਾਰੇ ਧੋਖਾ ਕਰ ਰਹੇ ਨੇ। ਉਹਨੂੰ ਲੱਗਿਆ ਕਿ ਪੰਜਾਬ ਨੂੰ ਸਾਰੇ ਲੁੱਟਣ ਲੱਗੇ ਹੋਏ ਨੇ, ਤਾਂ ਉਹ ਪੰਜਾਬ ਵੱਲ ਮੁੜ ਆਇਆ।
ਦੇਖੋ ਨਾ, ਜਿੰਨੇ ਵੀ ਸਾਡੇ ਵੱਡੇ ਪੁਰਾਣੇ ਕੋਈ ਬੰਦੇ ਇਸ ਤੇ ਫਾਂਸੀ ਚੜ੍ਹ ਗਏ, ਕੋਈ ਮਾਰ ਦਿੱਤੇ ਗਏ, ਤਾਂ ਸਟਾਰਟਿੰਗ ਦੇ ਵਿੱਚ ਉਹ ਥੋੜਾ ਜੁੜੇ ਹੋਏ ਸੀ। ਜੋ ਜੋ ਵੱਡੇ ਹੋਏ ਉਹਨਾਂ ਨੇ ਪੜ੍ਹਿਆ, ਜੋ ਜੋ ਉਹਨਾਂ ਨੇ ਵੇਖਿਆ, ਜਦੋਂ ਵੇਖਿਆ ਕਿ ਮੇਰਾ ਪੰਜਾਬ ਲੁੱਟਿਆ ਗਿਆ, ਮੇਰਾ ਪੰਜਾਬ ਬਰਬਾਦ ਹੋ ਗਿਆ ਹੈ, ਤਾਂ ਉਹ ਪੰਜਾਬ ਦੇ ਨਾਲ ਤੁਰ ਪਏ। ਸੋ ਇਹ ਬਹੁਤ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਮੇਂ ਦੇ ਨਾਲ ਬੰਦਾ ਚੇਂਜ ਹੋ ਜਾਂਦਾ ਹੈ। ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਫਿਲਮੀ ਐਕਟਰ ਕਰਕੇ ਉਹਨੂੰ ਮਾੜਾ ਹੀ ਕਵਾਂਗੇ। ਹੁਣ ਫਿਲਮੀ ਐਕਟਰ 'ਚ ਸੁਨੀਲ ਦੱਤ ਸੀ, 1988 ਦੇ ਵਿੱਚ ਉਹ ਬੰਬੇ ਤੋਂ ਚੱਲ ਕੇ ਹਰਿਮੰਦਰ ਸਾਹਿਬ ਮਿਲਣ ਆਇਆ ਸੀ ਖਾੜਕੂਆਂ ਨੂੰ, ਦੂਜਾ ਕੋਈ ਵੀ ਨਹੀਂ ਸੀ ਆਇਆ। ਹੁਣ ਸੁਨੀਲ ਦੱਤ ਦੀ ਪੁਰਾਣੀ ਗੱਲ ਦੇਖੀਏ ਕਿ ਜੇ ਉਹ ਪਹਿਲਾਂ ਹੀਰੋ ਸੀ, ਉਹ ਤਾਂ ਫਿਲਮਾਂ 'ਚ ਕੰਮ ਕਰਦਾ ਸੀ, ਨਹੀਂ, ਇੱਕ ਬੰਦਾ ਹੀ ਆਇਆ ਜਿਹੜਾ ਖਾੜਕੂਆਂ ਨੂੰ ਮਿਲ ਕੇ ਗਿਆ ਕਿ ਭਾਈ ਗੱਲ ਦੱਸੋ। ਸੋ ਇਹ ਜ਼ਰੂਰੀ ਨਹੀਂ ਹੁੰਦਾ ਹਰ ਫੀਲਡ ਦੇ ਵਿੱਚ ਹਰ ਬੰਦਾ ਜਦੋਂ ਮਰਜ਼ੀ ਉਹਨੂੰ ਸੱਟ ਲੱਗਦੀ ਹੈ, ਜਦੋਂ ਉਹਦੇ ਦਿਮਾਗ ਜਾਂ ਦਿਲ ਦੇ ਵਿੱਚ ਇਹੋ ਜਿਹੀ ਗੱਲ ਆਉਂਦੀ ਹੈ, ਤਾਂ ਉਹ ਆਪਦੇ ਵਾਪਸ ਪੰਜਾਬ ਨੂੰ ਜਾਂ ਆਪਦੀ ਧਰਤੀ ਨੂੰ ਤੁਰ ਪੈਂਦਾ। ਇਹ 'ਚ ਕੋਈ ਮਾੜੀ ਗੱਲ ਨਹੀਂ। ਸੋ Deep Sidhu ਦੇ ਉੱਪਰ ਦੂਜਾ ਉਹਨੇ ਇਕੱਠ ਬਾਰੇ ਕਿਹਾ ਹੈ, ਇਹ ਇੱਕ ਪੰਜਾਬ ਦੀ ਫਿਤਰਤ ਹੈ। ਪੰਜਾਬ ਦੇ ਲੋਕ ਇਮੋਸ਼ਨਲ ਨੇ। ਮੈਂ ਅੱਗੇ ਵੀ ਇੱਕ ਕਿਹਾ ਇੰਟਰਵਿਊ ਦੇ ਅੰਦਰ ਕਿ ਪੰਜਾਬ ਦੇ ਲੋਕ ਬੰਬੇ ਜਾਂ ਦਿੱਲੀ ਜਾਂ ਚੰਡੀਗੜ੍ਹ ਵਰਗੇ ਨਹੀਂ ਕਿ ਜਿੱਥੇ ਮੌਤ ਹੋ ਜੇ ਤਾਂ ਉੱਥੇ ਚਾਰ ਬੰਦੇ ਨਾ ਮਿਲਣ। ਸਾਡਾ ਪੰਜਾਬ ਤਾਂ ਅੱਜ ਵੀ ਜੇ ਕਿਸੇ ਨਾਲ ਕੋਈ ਘਟਨਾ ਘਟਦੀ ਹੈ ਤਾਂ ਉਹ ਉਸੇ ਵੇਲੇ ਸੋਚਦਾ ਹੈ ਕਿ ਸਾਡਾ ਪੁੱਤਰ ਹੈ, ਸਾਡੇ ਪੰਜਾਬ ਦਾ ਪੁੱਤਰ ਹੈ, ਚਾਹੇ ਸਿੱਧੂ ਮੂਸੇਵਾਲਾ ਸੀ, ਉਹ ਸਾਰੇ ਲੋਕ ਹੀ ਚਲੇ ਗਏ ਸੀ ਉੱਥੇ, ਹੁਣ ਏਜੰਸੀਆਂ ਨੇ ਬੰਦੇ ਭੇਜੇ ਸੀ ਉਹ। ਜੇ ਇਸ ਤੋਂ ਪਹਿਲਾਂ 15-20 ਸਾਲ ਪਿੱਛੇ ਚਲੇ ਜਾਈਏ ਤੇ ਕੁਲਦੀਪ ਮਾਣਕ ਸੀ, ਉਹ ਪੰਜਾਬ ਦਾ ਸਿੰਗਰ ਸੀ। ਜਦੋਂ ਉਹਦੀ ਡੈਥ ਹੁੰਦੀ ਤਾਂ ਮੇਰੇ ਦੇਖਣ ਚ ਆਸੇ-ਪਾਸੇ ਪਿੰਡਾਂ 'ਚ ਵੜਨ ਨੂੰ ਜਗ੍ਹਾ ਨਹੀਂ ਸੀ ਇਸ ਕਰਕੇ ਪੰਜਾਬ ਹੈ ਜਿਹੜਾ ਇਮੋਸ਼ਨਲ ਹੈ।
ਜੀ।
ਜੇ ਭਾਈ ਜਗਰਾਜ ਸਿੰਘ ਤੂਫਾਨ ਹੈ ਤਾਂ ਕੋਈ 5 ਲੱਖ ਕਿੰਨੇ ਲੱਖ ਬੰਦਾ ਕਹਿ ਰਿਹਾ ਕਿ ਉਹ ਸੰਸਕਾਰ ਤੇ ਜਾਂ ਭੋਗ ਤੇ ਬੰਦੇ ਪਹੁੰਚ ਗਏ ਸੀ, ਉਹਨੂੰ ਏਜੰਸੀਆਂ ਪਹੁੰਚਾਉਂਦੀਆਂ ਸੀ। ਨਹੀਂ, ਪੰਜਾਬ ਇੱਕ ਐਸਾ ਸੂਬਾ ਹੈ ਜਿਹੜਾ ਇਮੋਸ਼ਨਲ ਹੈ। ਇਮੋਸ਼ਨਲ ਕਰਕੇ ਤਾਂ ਪੰਜਾਬ ਨੇ ਆਪਣਾਪਣ ਖਤਮ ਕਰ ਲਿਆ। ਜੇ ਪੰਜਾਬ ਇਮੋਸ਼ਨਲ ਨਾ ਹੁੰਦਾ ਤਾਂ ਦਿੱਲੀ ਨੇ ਲੁੱਟਣਾ ਨਹੀਂ ਸੀ। ਜੇ ਪੰਜਾਬ ਇਮੋਸ਼ਨਲ ਨਾ ਹੁੰਦਾ ਤਾਂ ਇਹ ਨਹੀਂ ਸੀ ਕਿ ਦਿੱਲੀ ਪੰਜਾਬ ਨੂੰ ਵੰਡ ਲੈਂਦੀ, ਦਿੱਲੀ ਪੰਜਾਬ ਤੋਂ ਬੈਨੀਫਿਟ ਲੈ ਲੈਂਦੀ। ਪੰਜਾਬ ਇਮੋਸ਼ਨਲ ਹੈ, ਜਿਹੜਾ ਇੱਕ ਵਾਰੀ ਪੰਜਾਬ ਦੇ ਅੱਗੇ ਹੱਥ ਵਧਾ ਦਿੰਦਾ ਨਾ, ਪੰਜਾਬ ਉਹਨੂੰ ਜੱਫੀ ਪਾ ਲੈਂਦਾ, ਅਗਲਾ ਭਾਵੇਂ ਪਿੱਛੋਂ ਜੋ ਮਰਜ਼ੀ ਕੀਤੀ ਜਾਵੇ ਉਹਦੇ ਨਾਲ। ਸੋ ਪੰਜਾਬ ਦੇ ਲੋਕ ਹੀ ਇਹੋ ਜਿਹੇ।
ਖਹਿਰਾ ਸਾਹਿਬ, ਲੋਕਾਂ ਦੇ ਵਿੱਚ ਵੀ ਚਰਚਾ ਹੈਗੀ ਆ, ਜੋ ਪੰਜਾਬ ਦੇ ਸੁਹਿਰਦ ਲੋਕ ਹੈ, ਪੰਜਾਬ ਦੇ ਹਿੱਤਾਂ ਨੂੰ ਲੈ ਕੇ ਹਮੇਸ਼ਾ ਚਿੰਤਾ ਦੇ ਵਿੱਚ ਹੈ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ Deep Sidhu ਨੂੰ ਪਛਾਣਨ ਦੇ ਵਿੱਚ ਉਸ ਟਾਈਮ ਦੇ ਵਿੱਚ ਬਹੁਤ ਵੱਡੀ ਕਮੀ ਰਹੀ ਹੈਗੀ ਆ। ਜੇ ਉਸ ਟਾਈਮ ਦੇ ਵਿੱਚ ਪਛਾਣਿਆ ਹੁੰਦਾ, ਸ਼ਾਇਦ ਉਹ ਘਟਨਾ ਨਾ ਵਾਪਰਦੀ, ਬੁੱਕਲ ਦੇ ਵਿੱਚ ਲਿਆ ਹੁੰਦਾ, ਸ਼ਾਇਦ ਅੱਜ ਉਹ ਸਾਡੇ ਵਿੱਚ ਹੁੰਦੇ।
ਨਹੀਂ, ਇਹ ਇੱਕ ਆਪਣੀ ਸੋਚ ਹੁੰਦੀ ਹੈ। ਜੇ ਅਸੀਂ ਸੋਚ ਲੈਂਦੇ, ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਨੇ ਕੁਰਬਾਨੀ ਨਹੀਂ ਕੀਤੀ, ਤਾਂ ਸ਼ਾਇਦ ਅਸੀਂ ਦੱਖਣ ਵੱਲ ਮਹਾਰਾਜ ਜਾਂਦੇ ਹੀ ਨਾ।
ਇਹ ਗੱਲਾਂ ਨਹੀਂ ਹੁੰਦੀਆਂ। ਅਸੀਂ ਲੋਕ ਹਮੇਸ਼ਾ ਹੀ ਅਸੀਂ ਆਪਦੇ ਰੱਬ ਨੂੰ, ਆਪਦੇ ਗੁਰੂ ਨੂੰ, ਆਪਦੇ ਵੱਡੇ ਯੋਧਿਆਂ ਨੂੰ ਮੌਕਿਆਂ ਤੇ ਸਿਆਣਿਆ ਨਹੀਂ ਅਸੀਂ। Deep Sidhu ਦਾ ਚੱਲ ਮਹਾਰਾਜ ਦੇ ਬਰਾਬਰੀ ਥੋੜਾ ਇਸ ਬੰਦੇ ਦੀ, ਠੀਕ ਆ, ਪੰਜਾਬ ਦੀ ਆਵਾਜ਼ ਸੀ, ਮੈਂ ਇਹਨੂੰ ਪੰਜਾਬ ਦੀ ਆਵਾਜ਼ ਹੀ ਕਹਿਣਾ, ਆਪਦੀ ਕੌਮ ਦੇ ਲਈ ਬੋਲਦਾ ਸੀ, ਪੰਜਾਬ ਲਈ ਬੋਲਦਾ ਸੀ। ਅਸੀਂ ਤਾਂ ਆਪਦੇ ਕਈ ਵਾਰ ਇੰਨੀਆਂ ਗਲਤੀਆਂ ਕੀਤੀਆਂ ਨੇ, ਅਸੀਂ ਵੱਡੇ ਵੱਡੇ ਸੂਰਮਿਆਂ ਨੂੰ ਨਹੀਂ ਮੌਕੇ ਤੇ ਪਹਿਚਾਣਿਆ। ਇਹ ਗਲਤੀ ਬੰਦਾ ਕਰ ਜਾਂਦਾ ਤਕਰੀਬਨ।
27 ਦੇ ਲਈ ਰੋਡ ਮੈਪ ਤਿਆਰ ਹੈ ਖਹਿਰਾ ਸਾਹਿਬ?
27 ਦੇ ਲਈ ਮਹਾਰਾਜ ਦੀ ਕਿਰਪਾ ਰਹੀ ਤਾਂ ਮੈਨੂੰ ਲੱਗਦਾ ਪੂਰੀ ਉਮੀਦ ਹੈ ਕਿ ਪੰਜਾਬ ਜਿਹੜੀ ਸਾਡੀ ਪਾਰਟੀ 117 ਦੇ ਐਵੇਂ ਸੀਟਾਂ ਤੇ ਇਲੈਕਸ਼ਨ ਲੜੇਗੀ ਤੇ ਜਿੱਤ ਵੀ ਪ੍ਰਾਪਤ ਕਰੇਗੀ।
117 ਦੀ ਗੱਲ ਤਾਂ ਬੀਜੇਪੀ ਵੀ ਕਰ ਰਹੀ ਹੈ, 117 ਤੇ ਅਸੀਂ
ਤੇ ਲੜੀ ਜਾਣ ਜੀ। ਭਾਜਪਾ ਦਾ ਗਰਾਊਂਡ ਕੀ ਹੈ ਪੰਜਾਬ ਦੇ ਅੰਦਰ? ਕੱਲ ਭਾਜਪਾ ਛੱਡ ਕੇ ਸਾਡੀ ਪਾਰਟੀ 'ਚ ਲੋਕ ਸ਼ਾਮਲ ਹੋ ਰਹੇ ਨੇ। ਦੋ ਦੋ ਮੁੰਡੇ ਨੇ ਜਿਹੜੇ ਸੰਘ ਦੇ ਨੇ, ਆਰਐਸਐਸ ਦੇ ਨੇ, ਉਹ ਕਹਿੰਦੇ ਛੱਡੀ ਅਸੀਂ, ਉਹ ਤਾਂ ਪੰਜਾਬ ਵਿਰੋਧੀ ਹੈ, ਉਹ ਹਿੰਦੂ ਜੈਂਟਲਮੈਨ ਨੇ, ਬਾਣੀਆਂ ਦੇ ਬੱਚੇ ਨੇ, ਉਹ ਸਾਡੇ ਪਾਰਟੀ 'ਚ ਆ ਗਏ ਨੇ।
ਖਹਿਰਾ ਸਾਹਿਬ, ਇੱਥੇ ਇਹ ਵੀ ਸਵਾਲ ਹੈ ਕਿ ਉਹ ਆਰਐਸਐਸ ਦੇ ਬੰਦੇ ਹੈਗੇ ਆ, ਬੀਜੇਪੀ ਦੇ ਬੰਦੇ ਆ, ਤੁਹਾਡੇ ਵਿੱਚ ਆ ਰਹੇ ਆ, ਤੁਹਾਡੇ ਨਾਲ ਆ ਕੇ ਕਿਵੇਂ ਉਹ ਵਫਾ ਕਰਨਗੇ, ਇਸ ਚੀਜ਼ ਦਾ ਕੀ ਵਿਸ਼ਵਾਸ?
ਨਹੀਂ, ਵਫਾ ਇਹ ਨਹੀਂ ਹੁੰਦੀ ਜੀ, ਕੋਈ ਮੀਟਰ ਤਾਂ ਹੈ ਨਹੀਂ ਆਪਾਂ ਉਹਨਾਂ ਦੇ ਮੂੰਹ ਚਲਾ ਕੇ ਵੇਖ ਲਈਏ। ਵਫਾ ਤਾਂ ਇਹ ਹੈ ਕਿ ਜਿੰਨਾ ਚਿਰ ਪਤਾ ਲੱਗਦਾ ਹੈ ਕਿ ਸਾਡੇ ਨਾਲ ਸਹੀ ਨੇ, ਸਾਡੇ ਨਾਲ ਤੁਰੇਗਾ ਹੀ ਉਹ ਜਿਹੜਾ ਸਹੀ ਚੱਲੇਗਾ। ਜਿਹਨੂੰ ਪਤਾ ਕਿ ਇੱਥੇ ਥੋੜਾ ਸਮਾਂ ਜਾ ਕੇ ਅੱਗੇ ਜੇਲ੍ਹ ਹੈ, ਉਹਨੇ ਨਾਲ ਜਾਣਾ ਹੀ ਨਹੀਂ ਸਾਡੇ। ਜੇ ਕੋਈ ਬੰਦਾ ਸੁਧਰਦਾ ਹੈ, ਜੇ ਕੋਈ ਬੰਦਾ ਆਪਦੇ ਪੰਜਾਬ ਨੂੰ ਪਿਆਰ ਕਰਦਾ ਹੈ, ਮੁੜ ਕੇ ਆਪਦੀ ਪੰਜਾਬ ਨੂੰ ਨਾਲ ਤੁਰਨਾ ਚਾਹੁੰਦਾ ਹੈ, ਤਾਂ ਬੜੀ ਵਧੀਆ ਗੱਲ ਹੈ। ਸਾਡੇ ਨਾਲ ਧੋਖਾ ਕੀ ਕਰ ਲੇਗਾ? ਅਸੀਂ ਤਾਂ ਕਹਿਣਾ ਕਿ ਪੰਜਾਬ ਲਈ ਲੜਨਾ ਹੈ, ਪੰਜਾਬ ਲਈ ਬੋਲਣਾ ਹੈ। ਜੇ ਨਾ ਲੜੇਗਾ, ਨਾ ਬੋਲੇਗਾ ਤੇ ਪਾਰਟੀ ਚੋਂ ਬਾਹਰ ਚਲੇ ਜਾਵੇਗਾ ਅਗਲਾ, ਕੋਈ ਵੀ ਹੋਵੇ ਜੀ।
ਚਾਹੇ ਕੋਈ ਵੀ ਹੋਵੇ।
ਪੰਜਾਬ ਦਾ ਪੁੱਤਰ ਹੈ, ਪੰਜਾਬ ਲਈ ਬੋਲੇ ਆ ਕੇ, ਪੰਜਾਬ ਨੂੰ ਲੋੜ ਆ ਉਹਨਾਂ ਦੀ। ਇਸ ਕਰਕੇ ਕੋਈ ਮਰਜ਼ੀ ਪਾਰਟੀ 'ਚ ਬੰਦਾ ਆਵੇ, ਪਰ ਸ਼ਰਤ ਇੱਕ ਹੈ, ਉਹ ਮਹਾਰਾਜ ਦਾ ਜਿਵੇਂ ਬੇਅਦਬੀ ਦੇ ਵਿੱਚ ਸ਼ਾਮਲ ਨਾ ਹੋਵੇ, ਉਹ ਪੰਜਾਬ ਵਿਰੋਧੀ ਨਾ ਹੋਵੇ। ਆਹ ਚੀਜ਼ਾਂ ਦੇ ਵਿੱਚ ਅਸੀਂ ਉਹ ਬੰਦੇ ਨੂੰ ਨਾਲ ਨਹੀਂ ਲੈਣਾ। ਬਾਕੀ ਜਿਹੜਾ ਮਰਜ਼ੀ ਆ ਜੇ, ਉਹ ਕੋਈ ਚੱਕਰ ਨਹੀਂ।
ਤੁਹਾਡੀ ਡਾਇਰੀ ਦੇ ਵਿੱਚ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਨੂੰ ਲੈ ਕੇ ਮਸਲਾ ਬਣਿਆ ਹੋਇਆ, ਲਗਭਗ 10-12 ਸਾਲ ਤੋਂ ਮਸਲਾ ਬਣਿਆ ਹੋਇਆ, ਉਹਨੂੰ ਲੈ ਕੇ ਤੁਸੀਂ ਕਿਵੇਂ ਕੰਮ ਕਰੋਗੇ, ਕਿਵੇਂ ਇਨਸਾਫ?
ਦੇਖੋ, ਉਸ ਦੇ ਵਿੱਚ ਇਹ ਹੈ ਕਿ ਇੱਕ ਤਾਂ ਜਿਹੜਾ ਬਹਿਬਲ ਕਲਾਂ ਦਾ ਚਲਾਨ ਪੇਸ਼ ਨਹੀਂ ਆਇਆ, ਉਹ ਕਰਾਵਾਂਗੇ, ਚਾਹੇ ਉਹ ਚ ਮੁੱਖ ਮੰਤਰੀ ਦਾ ਮੁੰਡਾ ਆਉਂਦਾ, ਚਾਹੇ ਕੋਈ ਆਵੇ। ਜਿੰਨੇ ਆ ਬਾਬੇ ਨੇ ਜਿਹੜੇ ਆ ਭਗਤੇ ਵਾਲੇ ਕੇਸ ਨੇ ਬਾਬੇ ਨੂੰ ਪਾਰਟੀ ਨਹੀਂ ਬਣਾਇਆ, ਉਹ ਉਹਦੇ ਕਹਿਣ ਤੇ ਇੱਥੇ ਬੇਅਦਬੀ ਹੋਈ ਹੈ, ਉਹਨਾਂ ਕੇਸਾਂ ਦੇ ਵਿੱਚ ਵੀ ਬਾਬੇ ਨੂੰ ਖਿੱਚਾਂਗੇ ਅਸੀਂ, ਛੱਡਣਾ ਅਸੀਂ ਕੋਈ ਵੀ। ਹਾਂ ਜੀ।
ਕੀ ਅਕਾਲੀ ਦਲ ਵਾਰਿਸ ਪੰਜਾਬ ਦੀ ਆਉਣ ਵਾਲੇ ਟਾਈਮ ਦੇ ਦੌਰਾਨ, ਟਾਈਮ ਬੜਾ ਥੋੜਾ ਰਹਿੰਦਾ ਹੈ ਔਰ ਕੰਮ ਬੜੇ ਆ, ਇਹ ਵੀ ਲੋਕਾਂ ਦੇ ਵਿੱਚ ਚਰਚਾ ਹੈਗੀ ਆ ਕਿ ਵਿਸ਼ਵਾਸ ਕਾਇਮ ਕਰ ਪਾਊਗੀ, ਬਣਾ ਪਾਊਗੀ ਪੰਜਾਬ ਦੇ ਲੋਕਾਂ ਦੇ?
ਬਣਾਵਾਂਗੇ ਜੀ, ਕਿਉਂ ਨਾ ਬਣਾਵਾਂਗੇ? ਜੇ ਨਾ ਬਣਾਵਾਂਗੇ ਤਾਂ ਫਿਰ ਆਵਾਂਗੇ ਕਿਵੇਂ? ਬਣਾਵਾਂਗੇ 100%। ਲੋਕਾਂ ਨੂੰ ਸਾਡੇ ਤੇ ਵਿਸ਼ਵਾਸ ਹੈ, ਸਾਡੇ ਨਾਲ ਚੱਲਣਗੇ ਜੀ। ਸਾਰਾ ਪੰਜਾਬ ਹੀ ਸਾਡੇ ਨਾਲ ਹੈ, ਸਾਡੇ ਤੋਂ ਬਾਹਰ ਕੋਈ ਸਾਥੋਂ ਬਾਹਰ ਜਾਣਾ ਹੀ ਨਹੀਂ ਕਿਸੇ ਨੇ। ਤੁਸੀਂ ਇੱਕ ਵਾਰੀ ਸਮਾਂ ਆ ਲੈਣ ਦਿਓ, ਜੁਲਾਈ ਅਗਸਤ ਲੰਘ ਲੈਣ ਦਿਓ, ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਦਾ ਜਿਹੜਾ ਜ਼ੋਰ ਘਟ ਰਿਹਾ, ਲੋਕ ਸਾਡੇ ਨਾਲ ਆਪ ਹੀ ਤੁਰ ਪੈਣਗੇ। ਪੂਰੀ ਉਮੀਦ ਹੈ ਪੰਜਾਬ 'ਚ।
ਲਾਸਟ ਸਵਾਲ ਆ ਖਹਿਰਾ ਸਾਹਿਬ, ਪਹਿਲਾਂ ਵੀ ਸਰਕਾਰਾਂ ਬਣੀਆਂ ਪੰਜਾਬ ਦੇ ਵਿੱਚ, 1966 ਦੇ ਵਿੱਚ ਪੰਜਾਬ ਹਰਿਆਣੇ ਦੀ ਵੰਡ ਹੁੰਦੀ ਹੈ, ਫਿਰ ਬੜੀਆਂ ਸਰਕਾਰਾਂ ਉਸ ਤੋਂ ਬਾਅਦ ਦੇ ਵਿੱਚ ਬਣੀਆਂ, ਬੜੇ ਸੰਸਦ ਦੇ ਵਿੱਚ ਗਏ, ਬੜੇ ਵਿਧਾਨ ਸਭਾ ਦੇ ਵਿੱਚ ਗਏ, ਬੜਿਆਂ ਨੇ ਪੰਜਾਬ ਦੀ ਗੱਲ ਕੀਤੀ। ਤੁਸੀਂ ਵੀ ਉਹੀ ਗੱਲਾਂ ਕਰ ਰਹੇ ਹੋ, ਪਰ ਕਿਵੇਂ ਉਹ ਮੁੱਦਿਆਂ ਤੇ ਕਿਵੇਂ ਕੰਮ ਕਰੋਗੇ, ਕਿਵੇਂ ਤੁਸੀਂ ਲੋਕਾਂ ਨੂੰ ਨਾਲ ਲੈ ਕੇ ਚੱਲੋਗੇ ਔਰ ਕਿਵੇਂ ਤੁਸੀਂ ਕੰਪੇਨਿੰਗ ਕਿਵੇਂ ਕਰੋਗੇ, ਕਿਵੇਂ ਸੈਮੀਨਾਰ ਕਰੋਗੇ, ਕਿਵੇਂ ਲੋਕਾਂ ਦਾ?
ਨਹੀਂ, ਇਹ ਸਾਰੀਆਂ ਜਿਵੇਂ ਕਾਨਫਰੰਸ ਹੁੰਦੀਆਂ ਨੇ ਉਵੇਂ ਕਰਾਂਗੇ। ਸਾਡੇ ਲੀਡਰ, ਮੈਂ ਤਾਂ ਹਰ ਇੱਕ ਲੀਡਰ ਨੂੰ ਇੱਕੋ ਗੱਲ ਕਹਿਣਾ, ਜਿਹਨੇ ਲੀਡਰ ਬਣਨਾ ਹੈ ਉਹ ਸਰਦਾਰ ਕਪੂਰ ਸਿੰਘ ਦੀ ਬੁੱਕ ਪੜ੍ਹੇ। ਸਰਦਾਰ ਕਪੂਰ ਸਿੰਘ ਨੇ ਜੋ ਪਾਰਲੀਮੈਂਟ 'ਚ ਬੋਲਿਆ ਸੀ, ਇਹਨਾਂ ਨੂੰ ਜਵਾਬ ਕੋਈ ਨਹੀਂ ਸੀ ਆਇਆ। ਆਪਦੀ ਸਰਦਾਰ ਕਪੂਰ ਸਿੰਘ ਦੀ ਜਿਹੜੀ ਸੋਚ ਸੀ, ਉਹ ਪੰਜਾਬ ਦੀ ਸੋਚ ਚਾਹੀਦੀ ਹੈ, ਉਹ ਸਾਡੀ ਪਾਰਟੀ ਦੀ ਸੋਚ ਚਾਹੀਦੀ ਹੈ ਜੋ ਸਰਦਾਰ ਕਪੂਰ ਸਿੰਘ ਦੀ ਸੀ। ਸੋ ਜਿਵੇਂ ਇੱਕ ਆਪਾਂ ਕਹੀਏ ਪੁਰਾਣੇ ਸਮੇਂ ਤੇ ਲੀਡਰ ਚੱਲੇ ਨੇ, ਉਵੇਂ ਹੀ ਚੱਲੇਗੀ ਸਾਡੀ ਪਾਰਟੀ, ਕੋਈ ਗਲਤ ਨਹੀਂ ਹੁੰਦਾ ਇਸ ਦੇ ਵਿੱਚ।
ਧੰਨਵਾਦ ਖਹਿਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਤਾਂ ਹਰਪਾਲ ਸਿੰਘ ਖਹਿਰਾ ਉਹਨਾਂ ਨੇ ਜਿਹੜਾ ਬਹੁਤ ਸਾਰੀਆਂ ਗੱਲਾਂ ਤੋਂ ਜਿਹੜਾ ਉਹ ਪਰਦੇ ਚੱਕਣ ਦੀ ਕੋਸ਼ਿਸ਼ ਕੀਤੀ ਆ, ਪਰ ਪਿਛਲੇ ਦਿਨਾਂ ਦੇ ਦੌਰਾਨ 40 ਮੁਕਤਾਂ ਦੀ ਪਾਵਨ ਪਵਿੱਤਰ ਧਰਤੀ ਮੁਕਤਸਰ ਸਾਹਿਬ ਦੇ ਵਿੱਚ ਸਿਆਸੀ ਕਾਨਫਰੰਸ ਹੁੰਦੀ ਹੈ। ਉਸ ਕਾਨਫਰੰਸ ਦੇ ਵਿੱਚ ਲੋਕਾਂ ਦੇ ਸਾਹਮਣੇ ਜਿਹੜੇ ਬੜੇ ਚਿਹਰੇ ਆ ਉਹ ਨਵੇਂ ਸਾਹਮਣੇ ਆਉਂਦੇ ਆ ਅਕਾਲੀ ਦਲ ਵਾਰਸ ਪੰਜਾਬ ਨੂੰ ਲੈ ਕੇ। ਉੱਥੇ ਹੀ ਅਕਾਲੀ ਦਲ ਵਾਰਸ ਪੰਜਾਬ ਦੇ ਨੁਮਾਇੰਦਿਆਂ ਦੇ ਵੱਲੋਂ ਹੀ ਸਵਾਲ ਖੜ੍ਹੇ ਕੀਤੇ ਜਾਂਦੇ ਆ ਕਿ ਪਿਛਲੇ ਟਾਈਮ ਦੇ ਵਿੱਚ ਜੋ ਪ੍ਰਚਾਰ ਕਰਦੇ ਰਹੇ ਆ, ਕੂੜ ਪ੍ਰਚਾਰ ਕਰਦੇ ਰਹੇ ਆ, ਉਹਨਾਂ ਦੇ ਨਾਲ ਚੱਲਣਾ ਜਾਂ ਨਹੀਂ ਚੱਲਣਾ, ਉਹਨਾਂ ਨੇ ਸਿੱਖ ਸੰਗਤ ਦੇ ਅੱਗੇ ਜਿਹੜੇ ਇਹ ਸਵਾਲ ਰੱਖੇ ਆ। ਆਉਣ ਵਾਲੇ ਟਾਈਮ ਦੇ ਵਿੱਚ ਹੁੰਦਾ ਕੀ ਆ, ਅਕਾਲੀ ਦਲ ਵਾਰਸ ਪੰਜਾਬ ਦੀ ਗੱਡੀ ਕਿੱਧਰ ਨੂੰ ਜਾਂਦੀ ਹੈ, ਇਹ ਸਮੇਂ ਨੇ ਦੱਸਣਾ ਹੈ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।